ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਦੋਸਤ ਤੇ ਹੋਸਟ ਜੌਲੀ ਗਰਗ ਤੇ ਤੁਸੀਂ ਦੇਖ ਰਹੇ ਹੋ ਪੇਂਡੂ ਆਸਟਰੇਲੀਆ। ਹਮੇਸ਼ਾ ਇਸ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਐਚ ਕੇ ਗਰੇਵਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਜੀ ਮੁੱਦੇ ਰੀਅਲ ਸਟੇਟ ਦੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਜੀ ਆਸਟ੍ਰੇਲੀਆ ਭਰ ਦੇ ਵਿੱਚ ਆਕਸ਼ਨ ਤੇ ਪ੍ਰਾਈਵੇਟ ਸੇਲਸ ਦਾ ਕੀ ਰਿਹਾ ਹਾਲ। ਵਿਕਟੋਰੀਆ, ਮੈਲਬਨ ਦੇ ਏਰੀਏ ਦੇ ਵਿੱਚ ਆਕਸ਼ਨ ਦੀ ਕਲੀਅਰੈਂਸ ਰੇਟ ਰਹੀ ਜੀ ਪਚਵੰਜਾ ਪਰਸੈਂਟ, ਪ੍ਰਾਈਵੇਟ ਸੇਲਸ ਹੋਈਆਂ ਇੱਕ ਹਜ਼ਾਰ ਛੇ ਸੌ ਸੱਤਰ, ਯਾਨੀ ਕਿ ਸੋਲਾਂ ਸੌ ਸੱਤਰ। ਨਿਊ ਸਾਊਥ ਵੇਲਸ, ਸਿਡਨੀ ਦੇ ਏਰੀਆ ਦੇ ਵਿੱਚ ਆਕਸ਼ਨ ਕਲੀਅਰੈਂਸ ਰੇਟ ਰਹੀ ਹੈ ਪੰਜਾਹ ਪਰਸੈਂਟ, ਪ੍ਰਾਈਵੇਟ ਸੇਲਸ ਹੋਈਆਂ ਜੀ ਦੋ ਹਜ਼ਾਰ ਪੰਤਾਲੀ। ਕੁਈਨਜ਼ਲੈਂਡ, ਬ੍ਰਿਸਬਨ ਦਾ ਏਰੀਆ ਜੀ, ਆਕਸ਼ਨ ਦੀ ਕਲੀਅਰੈਂਸ ਰੇਟ ਰਹੀ ਹੈ ਚਾਲੀ ਪਰਸੈਂਟ ਤੇ ਪ੍ਰਾਈਵੇਟ ਸੇਲਸ ਹੋਈਆਂ ਤੇਰਾਂ ਸੌ ਇੱਕੀ। ਸਾਊਥ ਆਸਟ੍ਰੇਲੀਆ, ਜਿਹੜਾ ਕਿ ਐਡਲੇਡ ਦਾ ਏਰੀਆ ਜੀ, ਆਕਸ਼ਨ ਦੀ ਕਲੀਅਰੈਂਸ ਰੇਟ ਰਹੀ ਹੈ ਚੌਂਹਠ ਪਰਸੈਂਟ, ਪ੍ਰਾਈਵੇਟ ਸੇਲਸ ਹੋਈਆਂ ਤਿੰਨ ਸੌ ਤੇ ਸਤਾਹਠ, ਤਿੰਨ ਸੌ ਸਤਾਹਠ। ਵੈਸਟਰਨ ਆਸਟ੍ਰੇਲੀਆ, ਜਿਹੜਾ ਕਿ ਪਰਥ ਦਾ ਏਰੀਆ ਹੈ, ਹਾਂਜੀ, ਸਤਵੰਜਾ ਪਰਸੈਂਟ ਕਲੀਅਰੈਂਸ ਰੇਟ ਰਹੀ ਹੈ ਜੀ ਤੇ ਪ੍ਰਾਈਵੇਟ ਸੇਲਸ ਰਹੀਆਂ ਛੇ ਸੌ ਛਿਆਸੀ, ਯਾਨੀ ਕਿ ਛੇ ਸੌ ਛਿਆਹਠ।
ਪਰਥ।
ਤੇ ਨਾਰਦਰਨ ਟੈਰੀਟਰੀ, ਜਿਹੜਾ ਕਿ ਡਾਰਵਿਨ ਦਾ ਏਰੀਆ ਜੀ, ਆਕਸ਼ਨ ਦੀ ਕਲੀਅਰੈਂਸ ਰੇਟ ਰਹੀ ਹੈ ਪੰਜਾਹ ਪਰਸੈਂਟ ਤੇ ਪ੍ਰਾਈਵੇਟ ਸੇਲਸ ਹੋਈਆਂ ਛੱਤੀ। ਏ ਸੀ ਟੀ, ਕੈਨਬਰਾ ਦਾ ਏਰੀਆ ਜੀ, ਆਕਸ਼ਨ ਦੀ ਕਲੀਅਰੈਂਸ ਰੇਟ ਰਹੀ ਹੈ ਛਪੰਜਾ ਪਰਸੈਂਟ, ਪ੍ਰਾਈਵੇਟ ਸੇਲਸ ਹੋਈਆਂ ਨੇ ਇੱਕ ਸੌ ਸਤਾਰਾਂ। ਤਸਮਾਨੀਆ, ਹਮੇਸ਼ਾ ਇਸ ਤਰ੍ਹਾਂ ਆਕਸ਼ਨ ਦੀ ਕਲੀਅਰੈਂਸ ਰੇਟ ਸੌ ਪਰਸੈਂਟ, ਕਿਉਂਕਿ ਇੱਕੋ ਹੀ ਪ੍ਰਾਪਰਟੀ ਸੀ ਉੱਥੇ, ਤੇ ਪ੍ਰਾਈਵੇਟ ਸੇਲਸ ਹੀ ਇੱਕ ਸੌ ਛਿਆਨਵੇਂ। ਇਹ ਤਾਂ ਸੀਗਾ ਜੀ ਪੂਰੇ ਆਸਟ੍ਰੇਲੀਆ ਭਰ ਦੇ ਵਿੱਚ ਆਕਸ਼ਨ ਤੇ ਪ੍ਰਾਈਵੇਟ ਸੇਲਸ ਦਾ ਕੀ ਰਿਹਾ ਹਾਲ। ਮੁੱਦੇ ਰੀਅਲ ਸਟੇਟ ਲੈ ਕੇ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਜੀ। ਤਾਂ ਲਾਸਟ ਐਪੀਸੋਡ ਦੇ ਵਿੱਚ ਅਸੀਂ ਗੱਲ ਕੀਤੀ ਸੀ ਰੈਨੋਵੇਸ਼ਨਸ ਦੀ, ਕਿਉਂਕਿ ਰੈਨੋਵੇਸ਼ਨਸ ਇੱਕ ਇੰਨਾ ਅਹਿਮ ਮੁੱਦਾ ਹੈ ਰੀਅਲ ਸਟੇਟ ਨੂੰ ਲੈ ਕੇ। ਸਪੈਸ਼ਲੀ ਜਦੋਂ ਵੀ ਪ੍ਰਾਪਰਟੀ ਨੂੰ ਵੇਚਣਾ ਜਾਂ ਖਰੀਦਣਾ ਹੈ, ਉਦੋਂ ਮੋਸਟਲੀ ਰੈਨੋਵੇਸ਼ਨਸ ਕੀਤੀਆਂ ਜਾਂਦੀਆਂ, ਜਾਂ ਸਪੈਸ਼ਲੀ ਜਦੋਂ ਤੁਸੀਂ ਬਾਏ ਕਰ ਲੈਂਦੇ ਹੋ, ਕੋਈ ਪੁਰਾਣਾ ਘਰ ਬਾਏ ਕੀਤਾ, ਤਾਂ ਉਹਦੇ ਵਿੱਚ ਤੁਸੀਂ ਪਹਿਲਾਂ ਹੀ ਆਪਣੀ ਕਨੈਕਟੀਵਿਟੀ ਬਣਾਉਣੀ ਸ਼ੁਰੂ ਕਰ ਦਿੰਦੇ ਹੋ ਕਿ ਹਾਂ, ਅਸੀਂ ਇੱਥੇ ਮਤਲਬ ਕਿ ਬੈਕਯਾਰਡ ਨੂੰ ਖੂਬਸੂਰਤ ਕਿਵੇਂ ਬਣਾਉਣਾ ਹੈ, ਕਿਚਨ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਅਗੇਨ ਐਂਡ ਅਗੇਨ ਸਾਰੀਆਂ ਚੀਜ਼ਾਂ ਉਹੀ, ਜਿਹੜਾ ਕਿ ਲੇਡੀਜ਼ ਨੂੰ ਜਿਹੜਾ ਸਭ ਤੋਂ ਵਧੀਆ ਜਿਹੜਾ ਉਹਨਾਂ ਉਹਦਾ ਕਹਿੰਦੇ ਨਾ this is lady spot ਹੈ, ਉਹ ਹੁੰਦਾ ਜੀ ਮੇਨਲੀ ਕਿਚਨ ਕਿਚਨ ਤੇ ਲਿਵਿੰਗ ਏਰੀਆ, ਕਿਉਂਕਿ ਉੱਥੇ ਹੀ ਉਹ ਬੱਚਿਆਂ ਨੇ ਖੇਲਣਾ, ਉੱਥੇ ਹੀ ਸਾਰਾ ਦਿਨ ਬੈਠਣਾ ਕਰਨਾ ਤੇ ਕਿਚਨ ਦੇ ਵਿੱਚ ਸਾਰਾ ਦਿਨ ਕੁਕਿੰਗ ਵਗੈਰਾ ਕਰਨੀ ਹੈ।
ਕਿਚਨ, ਹੂੰ ਕੁਕਿੰਗ ਹੁੰਦੀ ਹੈ, ਬਿਲਕੁਲ ਜੀ।
ਤਾਂ ਉਹ ਸਭ ਤੋਂ ਅਹਿਮ ਮੁੱਦਾ ਹੈ ਜੀ। ਤੇ ਆਪਣੇ ਜਦੋਂ ਆਪਾਂ ਰੈਨੋਵੇਸ਼ਨ ਕਰਦੇ ਹਾਂ, ਜਿਵੇਂ ਕਿ ਆਪਾਂ ਲਾਸਟ ਵੀਕ ਤੇ ਆਪਾਂ ਡਿਸਕਸ ਕੀਤਾ ਸੀ ਅੱਜ ਕੇ ਕਿ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਹੈ, ਕਿਵੇਂ ਤੁਸੀਂ ਕੋਟੇਸ਼ਨ ਲੈਣੀ ਹੈ, ਕਿਹਨੂੰ ਕਿਹਨੂੰ ਤੁਸੀਂ ਇਨਵੋਲਵ ਕਰਨਾ ਹੈ, ਕਿਵੇਂ ਇਨਵੋਲਵ ਕਰਨਾ ਹੈ ਤੇ ਕਿਹਨਾਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ
ਤਾਂ ਆਪਾਂ ਇਸੇ ਨੂੰ ਅਗਾਂਹ ਵਧਾਉਂਦੇ ਹੋਏ ਲਾਸਟ ਵੀਕ ਆਪਾਂ ਗੱਲ ਕੀਤੀ ਸੀ ਫਲੋਰਿੰਗ ਵਗੈਰਾ ਦੀ, ਕਿਉਂਕਿ ਫਲੋਰਿੰਗ ਸਭ ਤੋਂ ਪਹਿਲਾਂ ਇਹ ਵੀ ਜਿੱਥੇ ਤੁਸੀਂ ਤੁਰਨਾ ਹੈ, you know ਉਹਨੂੰ ਫਲੈਟ ਸਰਫੇਸ ਹੈ, ਵਧੀਆ ਹੋਣਾ ਚਾਹੀਦਾ, ਉਹ ਕਾਰਪੇਟ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਕਿਸ ਤਰੀਕੇ ਦੀ ਕਿਹੋ ਜਿਹੀ ਫਲੋਰਿੰਗ ਹੋਣੀ ਚਾਹੀਦੀ ਹੈ, ਟ੍ਰੇਡ ਨੂੰ ਕਿਵੇਂ ਇਨਵੋਲਵ ਕਰਨਾ ਹੈ, ਠੀਕ ਹੈ, ਉਹਨਾਂ ਦਾ ਲਾਇਸੈਂਸ ਚੈੱਕ ਕਰਨਾ ਹੈ ਜਾਂ ਉਹਨਾਂ ਤੋਂ ਤੁਸੀਂ ਇਨਵੋਇਸ ਲੈਣਾ, ਜੀ ਐਸ ਟੀ ਪੇ ਕਰਨੀ ਚਾਹੀਦੀ, ਉਹ ਸਾਰੀਆਂ ਗੱਲਾਂ ਕੀਤੀਆਂ।
ਫਲੋਰਿੰਗ ਦੀ, ਬਿਲਕੁਲ ਜੀ। ਹੂੰ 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 ਬਿਲਕੁਲ ਜੀ। ਹੂੰ।
ਤਾਂ ਉਹੀ ਸੇਮ ਆਪਾਂ ਹੁਣ ਵੱਧਦੇ ਹਾਂ ਜੀ ਕਿਚਨ ਵਾਲੇ ਪਾਸੇ।
ਕਿਚਨ ਵਾਲੇ।
ਕਿਚਨ ਇੱਕ ਐਸਾ ਸਪੋਟ ਹੈ, ਲੇਡੀਜ਼ ਸਪੋਟ, ਜਿਹੜਾ ਕਿ ਬਹੁਤ ਅਹਿਮ ਹਿੱਸਾ ਹੈ ਘਰ ਦਾ।
ਬਿਲਕੁਲ ਜੀ। ਹੂੰ, ਬਿਲਕੁਲ।
ਉੱਥੋਂ ਤੁਹਾਡਾ ਢਿੱਡ ਭਰਨਾ, ਠੀਕ ਹੈ।
ਹੂੰ, ਉਹਨੂੰ ਹਾਰਟ ਆਫ ਦਾ ਹਾਊਸ ਕਿਹਾ ਜਾਂਦਾ।
ਲੇਡੀ ਨੇ ਹਾਂ, ਹਾਰਟ ਆਫ ਦਾ ਹਾਊਸ ਕਹਿੰਦੇ ਆ।
ਹੂੰ, ਬਿਲਕੁਲ ਜੀ।
ਇਹਦੇ ਵਿੱਚ ਵਾਸਤੂ ਦੇ ਮੁਤਾਬਿਕ ਵੀ ਜਿਵੇਂ ਅਗਨੀ ਕੋਣ ਹੈ, ਇਹ ਸਭ ਚੀਜ਼ਾਂ, ਉਹ most important part of the house ਹੁੰਦਾ ਹੈ ਕਿਚਨ।
ਬਿਲਕੁਲ ਜੀ, ਸਾਰੇ ਹੂੰ ਹਾਊਸ ਹੁੰਦਾ, ਬਿਲਕੁਲ ਜੀ।
ਤੇ ਕਿਚਨ ਨੂੰ ਲੇਡੀਜ਼ ਦਾ ਹੀ ਹਿੱਸਾ ਮੰਨਿਆ ਗਿਆ, ਠੀਕ ਹੈ ਨਾ ਜੀ?
ਹਾਂਜੀ। ਹੂੰ ਹੂੰ। ਬਿਲਕੁਲ।
ਤਾਂ ਇਸ ਕਰਕੇ ਕਿਚਨ ਦੀ ਰੈਨੋਵੇਸ਼ਨਸ ਬਹੁਤ ਇੰਪੋਰਟੈਂਟ ਹੁੰਦੀ ਹੈ, ਕਿਉਂਕਿ ਕਈ ਵਾਰ ਅਸੀਂ ਦੇਖਿਆ ਰੀਅਲ ਸਟੇਟ ਦੇ ਵਿੱਚ ਕਿ ਕਿਚਨ ਬਹੁਤ ਖੂਬਸੂਰਤ ਹੁੰਦੀ ਹੈ ਤੇ ਲੇਡੀਜ਼ ਆਉਂਦੇ ਹੀ ਕਨੈਕਟ ਹੋ ਜਾਂਦੀ ਹੈ ਵੀ ਹਾਂ ਜੀ, ਆਹ ਬਹੁਤ ਸੋਹਣਾ ਹੈ ਜੀ, ਇੱਥੇ ਆਪਣਾ ਫਰਿੱਜ ਆ ਜਾਏਗਾ, ਇੱਥੇ ਆ।
ਹਾਂ, ਬਿਲਕੁਲ ਜੀ। ਹੂੰ
ਮਤਲਬ ਕਿ ਕਈ ਵਾਰ ਜਿਹੜੇ ਮਾਈਕ੍ਰੋਵੇਵ ਵਗੈਰਾ ਹੁੰਦੇ ਨਾ ਜੀ, ਮਾਈਕ੍ਰੋਵੇਵ ਹੈ ਆਪਣਾ ਤੇ ਦੂਜਾ ਅਵਨ ਹੈ, ਉਹ ਟਾਵਰ ਦੇ ਵਿੱਚ ਲੱਗੇ ਹੁੰਦੇ ਆ।
ਹੂੰ ਹੂੰ ਹੂੰ। ਸਪੇਸ, ਹਾਂਜੀ। ਬਿਲਕੁਲ ਜੀ।
ਜਦੋਂ ਟਾਵਰ ਦੇ ਵਿੱਚ ਲੱਗੇ ਆ ਤਾਂ ਉਹ ਸਪੇਸ ਬਚ ਜਾਂਦਾ, ਕਿਚਨ ਦੇ ਕੁੱਕ ਟੋਪ ਦੇ ਨੀਚੇ ਵੀ ਸਪੇਸ ਐਕਸਟਰਾ ਹੋ ਜਾਂਦਾ, ਤਾਂ ਉਹ ਚੀਜ਼ਾਂ ਮੈਟਰ ਕਰਦੀਆਂ।
ਬਿਲਕੁਲ, ਹਾਂਜੀ। ਹੂੰ। ਇਨਬਿਲਟ ਓਵਨਸ ਆਉਂਦੇ ਆ।
ਤਾਂ ਜਿਹੜੇ ਪੁਰਾਣੇ ਘਰ ਹੁੰਦੇ ਆ ਜੀ, ਤੇ ਪੁਰਾਣੇ ਘਰਾਂ ਦੇ ਵਿੱਚ ਨਾ ਮਤਲਬ ਕਿ ਡਿਜ਼ਾਈਨ ਇਸ ਤਰ੍ਹਾਂ ਦਾ ਹੁੰਦਾ ਕਿ ਉਹ ਨਾ ਮਤਲਬ ਕਿ ਕਈ ਵਾਰ ਲੁਭਾਉਂਦਾ, ਕਈ ਵਾਰ ਨਹੀਂ।
ਨਹੀਂ, ਪੁਰਾਣੇ ਘਰਾਂ ਤੋਂ ਹੁਣ ਜੇ ਆਪਾਂ ਗੱਲ ਕਰੀਏ, ਪੁਰਾਣੇ ਘਰ ਇੱਥੇ ਹੈਗੇ ਆ ਸੱਠ ਸੱਤਰ ਸਾਲ ਪੁਰਾਣੇ ਘਰ ਵੀ, ਪਰ ਉਹਨਾਂ ਦੇ ਵੀ ਜਿਹੜੇ ਉੱਥੇ ਕੰਮ ਹੋਏ ਨੇ ਨਾ ਜਿਹੜੇ ਪੁਰਾਣੇ ਘਰਾਂ ਦੇ ਵਿੱਚ, ਉਹਨੂੰ ਤੁਸੀਂ ਉਹ 'ਚ ਕੋਈ ਉਹ ਠੀਕ ਆ ਓਲਡ ਸਟਾਈਲ ਕਹਿ ਸਕਦੇ ਹੋ, ਪਰ ਉਹ 'ਚ ਜਿੰਨੀ ਮਜ਼ਬੂਤੀ ਆ ਤੇ ਉਹ ਜਿੰਨਾ ਟਾਈਮ ਉਹ ਹੰਢਾਉਂਦੇ ਆ, ਬਹੁਤ ਵਧੀਆ ਚੱਲਦਾ।
ਬਿਲਕੁਲ ਬਿਲਕੁਲ, ਹਾਂਜੀ ਜੀ ਜੀ ਹਾਂ, ਇਹ 'ਚ ਕੋਈ ਦੋ ਰਾਏ ਨਹੀਂ ਜੀ, ਬਿਲਕੁਲ ਸਹੀ ਕਿਹਾ ਐਚ ਕੇ ਨੇ ਜੀ, ਕਿਉਂਕਿ ਸਾਨੂੰ as a real estate agent ਸਾਨੂੰ ਬਹੁਤ ਘਰਾਂ ਦੀ ਅਪਰੇਜ਼ਲ ਕਰਨ ਦਾ ਮੌਕਾ ਮਿਲਦਾ।
ਹੂੰ ਹੂੰ
ਤਾਂ ਅਸੀਂ ਜਦੋਂ ਪੰਜਾਹ ਸੱਠ ਸੱਤਰ ਸਾਲ ਪੁਰਾਣਾ ਘਰ ਦੇਖਦੇ ਹਾਂ, ਜਦੋਂ ਮੈਂ ਪੁਰਾਣਾ ਕਿਹਾ ਤਾਂ ਤੁਸੀਂ ਐਂ ਲਾ ਲਓ ਵੀ ਪੰਜਾਹ ਸੱਠ ਸੱਤਰ ਸਾਲ ਪੁਰਾਣੇ ਘਰ ਦੀ ਗੱਲ ਕਰ ਰਹੇ ਹਾਂ ਅਸੀਂ।
ਹੂੰ ਹੂੰ ਹੂੰ
ਅਤੇ ਜਦੋਂ ਅਸੀਂ ਉਹ ਘਰ ਦੇਖਦੇ ਹਾਂ ਨਾ, ਤਾਂ ਉਹ ਐਕਚੁਅਲ 'ਚ ਉਹਦੀ ਕਿਚਨ ਨੂੰ ਕਿ ਜੇ ਆਪਾਂ ਕਹੀਏ ਸਟਰਕਚਰਲੀ ਕੁਛ ਹੋਇਆ, ਤਾਂ ਸਟਰਕਚਰਲੀ ਕੁਛ ਨਹੀਂ ਹੋਇਆ ਜੀ, ਉਹ ਡਿਜ਼ਾਈਨ ਨੂੰ ਆਪਾਂ ਜ਼ਰੂਰ ਕਹਿ ਸਕਦੇ ਹਾਂ, ਕਿਉਂਕਿ ਸਪੈਸ਼ਲੀ ਐਚ ਕੇ ਬੈਂਚ ਟੌਪ, ਠੀਕ ਹੈ, ਸਪੈਸ਼ਲੀ ਜਿਹੜਾ ਬੈਂਚ ਟੌਪ ਸੀ ਨਾ ਜੀ ਪਹਿਲਾਂ, ਜਿਹੜਾ ਜਿਹਨੂੰ ਆਪਾਂ ਸ਼ੈਲਫ ਕਹਿ ਦਿੰਦੇ ਇੰਡੀਆ 'ਚ ਵੀ ਤੁਹਾਡੀ ਕਿਚਨ ਦੀ ਸ਼ੈਲਫ, ਤਾਂ ਉਹ ਸ਼ੈਲਫ ਮਤਲਬ ਕਿ ਲੈਮੀਨੇਟ ਦੀ ਹੁੰਦੀ ਜੀ।
ਹੂੰ ਕਹਿ ਸਕਦੇ ਹਾਂ, ਬਟ ਮਜ਼ਬੂਤੀ ਬਹੁਤ ਹੁੰਦੀ ਆ। ਬੈਂਚ ਟੌਪ, ਹਾਂ ਬਿਲਕੁਲ। ਹੂੰ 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 ਹੂੰ। ਲੈਮੀਨੇਟ ਹੁੰਦੇ ਸੀ।
ਲੈਮੀਨੇਟ ਮਤਲਬ ਜਿਹੜਾ ਸਰਮਾਇਕਾ ਲੱਗਿਆ ਹੁੰਦਾ ਜੀ।
ਹੂੰ ਹੂੰ।
ਤਾਂ ਸਰਮਾਇਕਾ ਲੱਗੇ ਕਰਕੇ ਆਪਣੀ ਕੁਕਿੰਗ ਦੇ ਵਿੱਚ ਆਪਾਂ ਨੂੰ ਆਦਤ ਹੁੰਦੀ ਹੈ ਵੀ ਆਪਾਂ ਚਾਹ ਸਾਰ ਹਰ ਇੱਕ ਚੀਜ਼ ਆਪਾਂ ਭਾਂਡੇ ਜਿਹੜੇ ਨਾ ਆਪਾਂ ਜ਼ਿਆਦਾ ਮਤਲਬ ਕਿ ਵੀ ਆਫ ਕੋਰਸ ਆਪਾਂ ਸਟੀਲ 'ਚ ਯੂਜ਼ ਕਰਦੇ ਹਾਂ ਜਾਂ ਐਲੂਮੀਨੀਅਮ ਦੇ ਯੂਜ਼ ਕਰਦੇ ਹਾਂ।
ਗਰਮ ਹੁੰਦਾ ਸਾਰਾ ਕੁਛ, ਹਾਂਜੀ। ਹਾਂ, ਸਟੀਲ ਵਾਲੇ ਯੂਜ਼ ਕਰਦੇ ਆ ਜਾਂ ਫਿਰ ਲੋਹੇ ਦੇ, ਹਾਂਜੀ। ਹੂੰ।
ਤਾਂ ਈਵਨ ਦੋ ਕਿਰਾਏ ਵਾਲੇ ਘਰਾਂ 'ਚ ਵੀ ਆਪਾਂ ਦੇਖਿਆ ਕਿ ਜਦੋਂ ਆਪਾਂ ਚਾਹ ਵਾਲਾ ਉਹ ਚੱਕਿਆ, ਫਰਾਈ ਪੈਨ ਚੱਕਿਆ, ਅਤੇ ਉਹਨੂੰ ਆਪਾਂ ਹੀ ਰੱਖ ਦਿੰਦੇ ਅਤੇ ਉਹ ਫ ਇਹੀ ਦਿੱਕਤ ਆਉਂਦੀ ਹੈ ਕਿ ਉਹ ਬਰਨ ਕਰ ਦਿੰਦਾ।
ਫਰਾਈ ਪੈਨ। ਹੂੰ ਹੂੰ। ਬਰਨ ਆਊਟ ਹੋ ਜਾਂਦਾ। ਹੂੰ ਹੂੰ
ਤਾਂ ਇਹ ਸਮੱਸਿਆ ਹੈਗੀ ਜੀ। ਜਦੋਂ ਮਤਲਬ ਕਿ ਵੀ ਆਪਾਂ ਘਰ ਦੇਖਦੇ ਹਾਂ ਲੈਮੀਨੇਟ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਲੱਗਦਾ ਵੀ ਕਿਚਨ ਨੂੰ ਆਪਾਂ ਅਪਡੇਟ ਕਰ ਦਈਏ। ਅਪਡੇਟ ਕਰਕੇ ਮਤਲਬ ਉਹਦਾ ਬੈਂਚ ਟੌਪ ਚੇਂਜ ਕੀਤਾ ਜਾਵੇ ਉਹਦਾ। ਜੇ ਤਾਂ ਬਹੁਤ ਸਾਰੀ ਪੋਸੀਬਿਲਿਟੀਜ਼ ਹੁੰਦੀਆਂ ਕਿਚਨ ਦੀ ਰੈਨੋਵੇਸ਼ਨ 'ਚ।
ਹੂੰ ਹੂੰ।
ਇੱਕ ਤਾਂ ਤੁਸੀਂ ਇਕੱਲੇ ਮੂਹਰਲੇ ਪੱਲੇ ਚੇਂਜ ਕਰ ਸਕਦੇ ਹੋ, ਠੀਕ ਹੈ ਜੀ, ਉਹਨੂੰ ਨਵਾਂ ਲੁੱਕ ਦੇ ਸਕਦੇ ਹੋ ਸਿਰਫ, ਯਾਨੀ ਕਿ ਪਿਛਲਾ ਜਿਹੜਾ ਸਟੋਰੇਜ ਏਰੀਆ ਉਹਨੂੰ ਸੇਮ ਰੱਖ ਕੇ ਵੀ ਤੁਸੀਂ ਉਹਨੂੰ ਅਪਡੇਟ ਕਰ ਸਕਦੇ ਹੋ।
ਬਿਲਕੁਲ ਜੀ। ਹੂੰ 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 ਹੂੰ।
ਫਿਰ ਸਿੰਕ ਹੈ, ਫਿਰ ਉਹਦੀ ਮਤਲਬ ਕਿ ਟੈਪ ਹੈ, ਫਿਰ ਸਿੰਕ ਦੇ ਨੀਚੇ ਤੁਹਾਡੇ ਕੋਲੇ ਪਿਊਰਾ ਟੈਪ ਵਗੈਰਾ ਜਿਹੜੇ ਫਿਲਟਰ ਹੈ ਉਹਦੇ ਪ੍ਰੋਵੀਜ਼ਨ ਹੈਗੇ ਨਹੀਂ ਹੈਗੇ ਹੈ।
ਬਿਲਕੁਲ ਜੀ। ਹੂੰ ਹੂੰ।
ਫਿਰ ਤੁਹਾਡੇ ਕੋਲ ਬਿਨ ਏਰੀਆ ਹੈ ਨਹੀਂ ਹੈ। ਫਰਿੱਜ ਪਹਿਲਾਂ ਕੀ ਹੁੰਦੇ ਸੀ, ਫਰਿੱਜ ਪਹਿਲਾਂ ਓਨੇ ਚੌੜੇ ਨਹੀਂ ਹੁੰਦੇ ਸੀ ਜਿੰਨੇ ਅੱਜ ਕੱਲ੍ਹ ਆਉਣ ਲੱਗੇ।
ਜਿੰਨੇ ਅੱਜ ਕੱਲ੍ਹ ਆ ਜਿਹੜੇ ਨਵੇਂ ਵਾਲੇ ਆ।
ਅੱਜ ਕੱਲ੍ਹ ਮਿਨੀਮਮ ਮਤਲਬ ਕਿ ਇੱਕ ਮੀਟਰ ਸਪੇਸ ਛੱਡਿਆ ਜਾਂਦਾ ਨਵੇਂ ਘਰਾਂ ਦੇ ਵਿੱਚ ਵੀ ਫਰਿੱਜ ਲਈ, ਕਿਉਂਕਿ ਸਪੈਸ਼ਲੀ ਜਿਹੜੇ ਫਰਿੱਜ ਅੱਜ ਕੱਲ੍ਹ ਟੂ ਡੋਰ ਆ ਗਏ ਜੀ।
ਹੂੰ ਹੂੰ ਹੂੰ। ਫਰਿੱਜ ਦੇ ਅਕੋਰਡਿੰਗ, ਹਾਂਜੀ। ਹੂੰ ਹੂੰ ਹੂੰ।
ਪਹਿਲਾਂ ਇੱਕ ਡੋਰ ਫਰਿੱਜ ਜ਼ਿਆਦਾ ਚੱਲਦਾ ਸੀਗਾ, ਹੁਣ ਟੂ ਡੋਰ ਫਰਿੱਜ ਹੈ।
ਟੂ ਡੋਰ ਚੱਲਦਾ, ਬਿਲਕੁਲ।
ਟੂ ਡੋਰ ਹੋਣ ਕਰਕੇ ਉਹਨੂੰ ਸਪੇਸ ਜ਼ਿਆਦਾ ਚਾਹੀਦਾ।
ਹੂੰ ਹੂੰ ਹੂੰ।
ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਫਿਰ ਉਹ ਕਿਚਨ ਦੀ ਰੈਨੋਵੇਸ਼ਨ ਵਾਲੇ ਪਾਸੇ ਬੰਦਾ ਵੱਧਦਾ।
ਤਾਂ ਹੁਣ ਤੁਹਾਨੂੰ ਦੱਸਦੇ ਹਾਂ ਜੀ ਕਿਚਨ ਦੀ ਰੈਨੋਵੇਸ਼ਨ ਨੂੰ ਕਿਵੇਂ ਤੇ ਕਿਵੇਂ ਕਰਵਾਉਣਾ ਚਾਹੀਦਾ ਤੇ ਕਿੰਨਾ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ।
ਬਿਲਕੁਲ ਜੀ। ਹੂੰ ਹੂੰ
ਕਿਚਨ ਦੀ ਰੈਨੋਵੇਸ਼ਨ ਨੂੰ ਲੈ ਕੇ ਜਦੋਂ ਆਪਾਂ ਦੇਖਿਆ, ਆਪਾਂ ਪਹਿਲਾਂ ਪਲਾਨ ਕਰੋ ਸਭ ਤੋਂ ਪਹਿਲਾਂ ਜੀ ਵੀ ਤੁਸੀਂ ਆਪਣਾ ਡਿਜ਼ਾਈਨ ਪਹਿਲਾਂ ਦੇਖੋ ਵੀ ਤੁਹਾਡੀ ਕਿੰਨੇ ਬਾਈ ਕਿੰਨੇ ਮੀਟਰ ਦੀ ਕਿਚਨ ਹੈ, ਸਪੇਸ ਕਿੰਨੀ ਹੈ।
ਹੂੰ ਤੁਹਾਡੀ ਸਪੇਸ ਕਿੰਨੀ ਆ? ਬਨਿੰਗਸ ਹੋ ਗਿਆ, ਜਿਵੇਂ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਫਲੋਰਿੰਗ ਦੀ, ਇਨਬਿਲਟ ਕਿਚਨਸ ਮਿਲਦੀਆਂ ਨੇ ਬਨਿੰਗਸ, ਜਿਹੜਾ ਕਿ ਸਭ ਤੋਂ ਜ਼ਿਆਦਾ ਮਤਲਬ ਆਪਣੇ ਲੋਕਲੀ ਪੈਂਦੇ ਆ ਲੋਕਾਂ ਨੂੰ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਹਾਂ, ਹਾਂਜੀ, ਬਿਲਕੁਲ, ਹਾਂਜੀ।
ਆਸਟ੍ਰੇਲੀਆ 'ਚ ਕੌਣ ਨਹੀਂ ਜਾਣਦਾ ਜੀ ਬਨਿੰਗ ਬਾਰੇ, ਠੀਕ ਹੈ ਨਾ ਜੀ? ਸਭ ਤੋਂ ਪਹਿਲਾਂ ਮੈਂ ਪਹਿਲਾਂ ਵੀ ਦੱਸਿਆ ਵੀ ਆਪਾਂ ਰੈਨੋਵੇਸ਼ਨ ਦੀ ਕੋਈ ਵੀ ਗੱਲ ਆਉਂਦੀ ਹੈ, ਚਾਹੇ ਤੁਸੀਂ ਨਵਾਂ ਕੰਮ ਕਰ ਰਹੇ ਹੋ ਚਾਹੇ ਪੁਰਾਣਾ ਕਰ ਰਹੇ ਹੋ, ਸਭ ਤੋਂ ਪਹਿਲਾਂ ਬਿੱਟ ਤੁਹਾਡੇ ਬਨਿੰਗਸ ਹੀ ਆਉਂਦੀ ਹੈ।
ਹੂੰ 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 ਬਨਿੰਗਸ ਆਉਂਦਾ, ਬਿਲਕੁਲ ਜੀ। ਹੂੰ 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 ਹੂੰ
ਡੋਮੀਨੇਟ ਕਰਦੇ ਨੇ ਜੀ ਬਨਿੰਗ ਵਾਲੇ ਮਾਰਕੀਟ ਨੂੰ। They are very big in Australia ਜੀ। ਹਾਰਡਵੇਅਰ ਸਟੋਰ ਨੇ, ਜਿਹੜਾ ਵੀ ਕੋਈ ਮੈਂ ਕਹਿੰਦਾ ਇੰਡੀਆ ਤੋਂ ਕੋਈ ਪੇਰੈਂਟਸ ਆ ਰਹੇ ਨੇ ਜਾਂ ਕੋਈ ਭੈਣ ਭਾਈ ਆ ਰਿਹਾ ਘੁੰਮਣ, ਉਹ ਬਨਿੰਗ ਜ਼ਰੂਰ ਜਾ ਕੇ ਆਵੇ ਜੀ।
ਹੂੰ ਹੂੰ ਬਿਲਕੁਲ,
ਬਨਿੰਗ ਦੇਖਣ ਨੂੰ ਤੁਹਾਨੂੰ ਮਿਲਦਾ ਵੀ ਇੱਥੇ ਸਾਰਾ ਕੁਝ ਹੀ ਮਿਲੀ ਜਾਂਦਾ, ਇੱਥੇ ਪੇਚ ਵੀ ਮਿਲੀ ਜਾਂਦੇ, ਇੱਥੇ ਘਾਹ ਵੀ ਮਿਲੀ ਜਾਂਦਾ, ਪੌਦੇ ਵੀ ਮਿਲੀ ਜਾਂਦੇ, ਇੱਥੇ ਸਟੋ ਕਿਚਨ ਵੀ ਮਿਲੀ ਜਾਂਦੀ ਹੈ, you know plumbing ਦਾ ਸਮਾਨ ਵੀ ਮਿਲੀ ਜਾਂਦਾ ਹੈ, ਰੂਫਿੰਗ ਦਾ ਸਮਾਨ ਵੀ ਮਿਲੀ ਜਾਂਦਾ ਹੈ, ਕਲੈਡਿੰਗ ਦਾ ਸਮਾਨ ਵੀ ਮਿਲ ਜਾਂਦਾ, wall, you name the thing, you name the thing.
ਸਾਰਾ ਕੁਝ ਹੀ ਮਿਲਦਾ, ਬਿਲਕੁਲ। ਹੂੰ ਹੂੰ ਹੂੰ
ਐਡੇ ਐਡੇ ਵੱਡੇ ਵੱਡੇ ਸਟੋਰ ਨੇ ਜੀ, ਜ਼ਰੂਰ ਵਿਜ਼ਿਟ ਕਰਨਾ ਜੀ। ਮੈਂ ਮੈਂ ਪ੍ਰਮੋਸ਼ਨ ਨਹੀਂ ਕਰ ਰਿਹਾ, ਮੈਂ ਤੁਹਾਨੂੰ ਦੱਸ ਰਿਹਾ ਜੀ ਬਨਿੰਗ ਇੱਥੇ ਕਿਸ ਤਰ੍ਹਾਂ ਦੇ ਹੁੰਦੇ ਆ।
ਹੂੰ ਬਿਲਕੁਲ ਜੀ।
ਹਾਂਜੀ, ਤੁਸੀਂ ਕਹਿ ਰਹੇ ਸੀ ਕੁਛ?
ਹਾਂਜੀ, ਵੀ ਕਿਚਨਸ ਬਣੀਆਂ ਬਣਾਈਆਂ ਮਿਲ ਜਾਂਦੀਆਂ, ਜਿਹੜੀਆਂ ਕਿ ਜਸਟ ਆਪਾਂ ਨੂੰ ਲਿਆ ਕੇ ਫਿੱਟ ਕਰਨੀਆਂ ਪੈਂਦੀਆਂ।
ਹਾਂਜੀ।
ਈਵਨ ਜਿਹੜੇ ਆਪਾਂ ਹਾਇਰ ਕਰਦੇ ਆ ਆਪਣੇ, ਉਹ ਵੀ ਬਸ ਉਹਨਾਂ ਨੇ ਜਾ ਕੇ ਟ੍ਰੇਡੀਸ ਜਿਹੜੇ ਆਪਣੇ ਹੁੰਦੇ ਆ ਕਿਚਨਸ ਦਾ, ਉਹਨਾਂ ਨੇ ਮੇਜਰਮੈਂਟਸ ਲੈ ਜਾਣੇ ਆ।
ਹੂੰ ਹੂੰ ਹਾਂਜੀ ਹਾਂਜੀ
ਈਵਨ ਤੁਸੀਂ ਬਨਿੰਗਸ ਵਾਲਿਆਂ ਨੂੰ ਕਾਲ ਕਰੋਗੇ ਕਿ ਸਾਡੇ ਮੇਜਰਮੈਂਟਸ ਲੈ ਜਾਓ, ਉਹਨਾਂ ਨੇ ਤੁਹਾਡੇ ਅਕੋਰਡਿੰਗਲੀ ਕਿਚਨ ਤੁਹਾਨੂੰ ਬਣਾ ਕੇ ਰੈਡੀ ਕਰਕੇ ਦੇ ਦੇਣੀ ਆ, ਤੇ ਬਹੁਤ ਈਜ਼ੀ ਰਹਿੰਦਾ।
ਬਿਲਕੁਲ ਸਹੀ ਕਹਿ ਰਹੇ ਹੋ ਐਚਕੇ, ਪਰ ਇਹਦੇ ਲਈ ਜਿਹੜਾ ਕਿ ਇੰਪੋਰਟੈਂਟ ਚੀਜ਼ ਹੈ ਨਾ, ਉਹ ਸਭ ਤੋਂ ਪਹਿਲਾਂ ਪਲਾਨ ਹੈ।
ਹੂੰ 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 ਪਲਾਨ, ਬਿਲਕੁਲ, ਵੀ ਤੁਸੀਂ ਕਿਹੋ ਜਿਹੀ ਚਾਹੁੰਦੇ ਹੋ।
ਜਦੋਂ ਤੁਹਾਨੂੰ ਆਪ ਨੂੰ ਨਹੀਂ ਪਤਾ ਵੀ ਅਸੀਂ ਕੀ ਕਰਨਾ ਚਾਹੁੰਦੇ ਹਾਂ, ਤਾਂ ਫਿਰ ਉਹ ਤੁਸੀਂ ਡਿਫਾਈਨ ਕਰਨਾ ਔਖਾ ਹੋ ਜਾਂਦਾ, ਕਿਉਂਕਿ ਜਿਹੜਾ ਡਿਜ਼ਾਈਨਰ ਆ ਰਿਹਾ ਉਹ ਤਾਂ ਤੁਹਾਨੂੰ ਇਹ ਪੁੱਛਦਾ ਜੀ ਹਾਂਜੀ ਕਿੱਥੇ ਲਾਉਣੀ ਕਿਸੇ, where do you like to install and what sort of appliances, what sort of things you need, ਠੀਕ ਹੈ ਨਾ ਜੀ?
ਹੂੰ ਬਿਲਕੁਲ, ਹਾਂ। ਹੂੰ ਕਿੱਥੇ ਲਾਉਣੇ ਆ, ਬਿਲਕੁਲ, ਹਾਂ। ਹੂੰ
ਉਹਨਾਂ ਦਾ ਮਤਲਬ ਹੀ ਹੁੰਦਾ
ਉਹਦੇ ਔਨ ਟੌਪ ਆਫ that ਹੀ ਜੇ ਤੁਸੀਂ ਵਿਜ਼ਿਟ ਕਰੋ, ਆਈਕੀਆ ਹੋ ਗਿਆ, ਬਨਿੰਗਸ ਹੋ ਗਿਆ, ਤੁਸੀਂ ਜਾਓ, ਉੱਥੇ ਬਣੀਆਂ ਹੁੰਦੀਆਂ ਕਿਚਨਸ।
ਉੱਥੋਂ ਆਈਡੀਆਜ਼ ਮਿਲਦੇ, ਉੱਥੋਂ ਆਈਡੀਆਜ਼ ਮਿਲਦੇ।
ਹਾਂਜੀ, ਉੱਥੋਂ ਆਈਡੀਆਜ਼ ਲੈ ਕੇ ਆਓ, ਐਕਸਪਲੋਰ ਕਰੋ, ਜਿਹੜੀ ਆਪਾਂ ਬਾਰ-ਬਾਰ ਕਹਿੰਦੇ ਆ ਗੱਲ।
ਇਨ ਇੰਨੀ ਕੁ ਰਿਸਰਚ ਹੋ ਚੁੱਕੀ ਹੈ ਜੀ ਦੁਨੀਆ ਤੇ, ਗੂਗਲ ਨੇ ਲੋਕਾਂ ਨੂੰ ਇੰਨਾ ਕੁ ਸਿਖਾ ਦਿੱਤਾ ਹੈ ਕਿ ਅੱਜ ਕੱਲ੍ਹ ਕੋਈ ਵੀ ਚੀਜ਼ ਕਿਸੇ ਤੋਂ ਲੁਕੀ ਨਹੀਂ ਹੈ, ਠੀਕ ਹੈ ਨਾ ਜੀ?
ਹੂੰ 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 ਹੂੰ
ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਜੇ ਡਿਜ਼ਾਈਨ ਕਰਨਾ ਹੈ ਜਾਂ ਕੁਛ ਵੀ ਤੁਸੀਂ ਆਈਡੀਆਜ਼ ਲੈਣੇ ਹੈ ਨਾ, ਕਿਉਂਕਿ ਆਈਡੀਆਜ਼ ਇਨੋਵੇਸ਼ਨ ਤਾਂ ਹੋ ਗਈ ਘੱਟ, ਪਰ ਕਾਪੀ ਪੇਸਟ ਬਹੁਤ ਚੱਲ ਰਿਹਾ, ਠੀਕ ਹੈ ਜੀ?
ਹੂੰ ਹੂੰ ਬਿਲਕੁਲ, ਹੂੰ ਵਾਧੂ, ਹਾਂਜੀ।
ਕਾਪੀ ਪੇਸਟ ਤੁਸੀਂ ਕੋਈ ਵੀ ਆਈਡੀਆ ਕਿਤੋਂ ਵੀ ਚੱਕੋ, ਕਿਤੇ ਤੁਸੀਂ ਜਿਹੜੇ ਜਿਹੜਾ ਕਿ ਆਪਾਂ ਬਹੁਤ ਆਪਣੇ ਕੁਛ ਐਪੀਸੋਡ ਪਹਿਲਾਂ ਗੱਲ ਕੀਤੀ ਸੀ ਅੱਜ ਕੇ ਕਿ ਜਿਹੜੇ ਡਿਸਪਲੇ ਹੋਮਸ ਹੁੰਦੇ ਉਹਨਾਂ ਨੂੰ ਵਿਜ਼ਿਟ ਕਰੋ ਤੁਸੀਂ।
ਹੂੰ ਬਿਲਕੁਲ ਜੀ। ਹਾਂਜੀ, ਸਭ ਤੋਂ ਵਿਜ਼ਿਟ ਕਰੋ ਜੀ, ਬਿਲਕੁਲ।
ਡਿਸਪਲੇ ਹੋਮਸ ਬਹੁਤ ਹੁੰਦੇ ਨੇ ਜਿਹੜੇ ਕਿ ਵੀਕ ਦੇ ਵਿੱਚ ਆਲਮੋਸਟ ਤਿੰਨ ਦਿਨ ਖੁੱਲ੍ਹਦੇ, ਸੈਟਰਡੇ, ਸੰਡੇ ਤੇ ਵੈਨਸਡੇ ਮੋਸਟਲੀ, ਠੀਕ ਹੈ ਜੀ?
ਤਿੰਨ ਦਿਨ ਖੁੱਲ੍ਹਦੇ ਆ, ਬਿਲਕੁਲ। ਹੂੰ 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 ਹੂੰ
ਉਹਨਾਂ ਨੂੰ ਵਿਜ਼ਿਟ ਕਰੋ ਕਿਉਂਕਿ ਉਹਨਾਂ ਨੇ ਨਵੇਂ ਡਿਜ਼ਾਈਨ ਦੇ ਅਪਲਾਈਐਂਸਸ ਲਾਏ ਹੁੰਦੇ ਆ, ਨਵੇਂ ਡਿਜ਼ਾਈਨ ਦੀ ਕਿਚਨ ਲਗਾਈ ਹੁੰਦੀ ਹੈ, ਤੇ ਉਹਦੇ ਤੋਂ ਤੁਹਾਨੂੰ ਇੱਕ ਬਹੁਤ ਖੂਬਸੂਰਤ ਆਈਡੀਆਜ਼ ਮਿਲ ਜਾਂਦੇ ਆ।
ਸਲਾਈ ਦਾ, ਹੂੰ ਹੂੰ ਬਿਲਕੁਲ ਜੀ, ਉਹ ਲੇਟੈਸਟ ਪ੍ਰਾਪਰਟੀਆਂ ਕਹਿ ਸਕਦੇ ਹਾਂ ਆਪਾਂ, ਹਾਂਜੀ।
ਲੇਟੈਸਟ ਨੇ, ਹਾਂ, ਕਿਉਂਕਿ ਅੱਜ ਕੱਲ੍ਹ ਦੇ ਹਿਸਾਬ ਨਾਲ ਬਣੀਆਂ ਹੋਈਆਂ, ਉਹ 'ਚ ਫੀਚਰਸ ਉਹੋ ਜਿਹੇ ਲੱਗੇ ਆ, ਹਿੰਜਿਸ ਉਹੋ ਜਿਹੇ ਲੱਗੇ ਆ, ਕਈ ਤਾਂ ਰਿਮੋਟ ਨਾਲ ਖੁੱਲ੍ਹਦੀਆਂ, ਵਿੰਡੋਜ਼ ਰਿਮੋਟ ਨਾਲ ਖੁੱਲ੍ਹ ਰਹੀਆਂ, you know ਸਭ ਬਹੁਤ ਕੁਛ ਹੈਗਾ ਮਤਲਬ, ਠੀਕ ਹੈ ਨਾ?
ਹੂੰ ਬਿਲਕੁਲ, ਹਾਂਜੀ। ਹੂੰ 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 ਬਿਲਕੁਲ, ਹਾਂਜੀ। ਹੂੰ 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 ਬਹੁਤ ਕੁਛ ਚੇਂਜ ਹੁੰਦਾ, ਹਾਂਜੀ।
There is a lot of things to learn ਦੀ ਜੇ ਤੁਸੀਂ ਉਹਨਾਂ 'ਚ ਜਾਓਗੇ ਤਾਂ।
ਹੂੰ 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 ਹੂੰ
ਤਾਂ ਸਪੈਸ਼ਲੀ ਆਪਾਂ ਹੁਣ ਕਿਚਨ ਦੀ ਗੱਲ ਕਰ ਰਹੇ ਹਾਂ ਜੀ, ਤਾਂ ਕਿਚਨ ਵਾਲੇ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਦੇ ਘਰੇ ਬੈਠ ਕੇ ਪਲਾਨ ਕਰੋ ਕਿ ਅਸੀਂ ਬਣਾਉਣਾ ਕੀ ਹੈ।
ਹੂੰ ਹੂੰ
ਫਿਰ ਜਿਵੇਂ ਐਚ ਕੇ ਨੇ ਦੱਸਿਆ ਜੀ, ਬਨਿੰਗ ਹੈ ਸਭ ਤੋਂ ਪਹਿਲੀ ਬਿਟ।
ਹੂੰ
ਫਿਰ ਕਿਚਨ ਵਾਲੇ ਅਲੱਗ-ਅਲੱਗ ਸਪਲਾਇਰ ਨੇ ਸਪੈਸ਼ਲੀ ਜਿਹੜੇ ਕਿਚਨ ਦਾ ਕੰਮ ਕਰਦੇ ਆ। ਬਨਿੰਗ ਤਾਂ ਬਹੁਤ ਕੰਮ ਕਰਦਾ ਜੀ, ਪਰ ਬਹੁਤ ਸਾਰੇ ਸਪਲਾਇਰ, ਬਹੁਤ ਸਾਰੀ ਕੰਪਨੀ ਸਿਰਫ ਕਿਚਨ ਦਾ ਕੰਮ ਕਰਦੀ ਹੈ ਸਪੈਸੀਫਿਕਲੀ ਹੈ।
ਹੂੰ ਸਪੈਸੀਫਿਕਲੀ ਉਹਦੇ ਲਈ ਹੁੰਦੇ ਆ ਕਿਚਨ, ਹਾਂਜੀ।
ਸਪੈਸੀਫਿਕ ਕਿਚਨ ਦੇ ਜੇ ਤੁਸੀਂ ਪਾਓਗੇ ਗੂਗਲ ਤੇ, ਮੈਨੂੰ ਲੱਗਦਾ ਵੀਹ ਤੋਂ ਤੀਹ ਕੰਪਨੀਆਂ ਦਾ ਸਿੱਧੀਆਂ ਇੱਕ ਸਕਰੀਨ ਤੇ ਨਿਕਲ ਆਉਣਗੀਆਂ ਲੋਕਲ, ਠੀਕ ਹੈ ਨਾ?
ਹੂੰ ਵੀ ਤਾਂ ਤੇ ਬਿਲਕੁਲ ਜੀ, ਲੋਕਲ ਉਹ ਵੀ। ਹਾਂਜੀ। ਹੂੰ
ਉਹ ਤੁਸੀਂ ਜ਼ਰੂਰ ਦੋ ਤੋਂ ਤਿੰਨ ਕੋਟੇਸ਼ਨ ਲੈਣੀਆਂ ਹਰ ਕੰਮ ਲਈ ਜ਼ਰੂਰੀ ਹੈ ਜੀ।
ਹੂੰ ਹੂੰ ਹੂੰ
ਤੁਸੀਂ ਮੰਨ ਲਓ ਕਈ ਵਾਰ ਤੁਹਾਨੂੰ too good to be true ਹੁੰਦਾ ਨਾ ਐਚ ਕੇ, ਤਾਂ ਮੰਨ ਲਓ ਤੁਹਾਡੀ ਤੁਹਾਨੂੰ ਐਸਟੀਮੇਸ਼ਨ ਸੀਗਾ ਕਿ ਮੇਰੀ ਕਿਚਨ ਬਾਰਾਂ ਹਜ਼ਾਰ ਦੀ ਲੱਗੂਗੀ, ਕਿਸੇ ਬੰਦੇ ਨੇ ਆ ਕੇ ਤੁਹਾਨੂੰ ਅੱਠ ਹਜ਼ਾਰ ਕੋਟ ਦਿੱਤਾ, ਤੁਹਾਨੂੰ ਲੱਗਿਆ ਵੀ ਇਹ ਤਾਂ ਬਹੁਤ ਵਧੀਆ ਹੋ ਗਿਆ।
ਹਾਂ, ਬਿਲਕੁਲ ਜੀ, ਹਾਂਜੀ। ਹੂੰ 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 ਬਹੁਤ ਫਰਕ ਆ, ਹਾਂ।
ਪਰ ਕਈ ਵਾਰ too good to be true ਇੱਥੇ ਇੱਕ ਸ਼ਬਦ ਵਰਤਿਆ ਜਾਂਦਾ ਹੈ ਵੀ ਇਹ ਲੱਗਦਾ ਨਹੀਂ ਮੈਨੂੰ, ਜਿੰਨਾ ਦੱਸ ਰਿਹਾ ਨਾ ਵੀ ਇੰਨਾ ਹੋਣਾ ਨਹੀਂ ਚਾਹੀਦਾ।
ਹੂੰ ਹਾਂ ਹਾਂ ਬਿਲਕੁਲ।
ਤਾਂ ਐਸੇ ਕਰਕੇ ਤਿੰਨ ਕੋਟੇਸ਼ਨਸ ਬਹੁਤ ਜ਼ਰੂਰੀ ਹੈ ਕਿਸੇ ਵੀ ਕੰਮ ਲਈ।
ਹੂੰ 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 ਹੂੰ
ਚਾਹੇ ਤੁਹਾਨੂੰ ਪਹਿਲੀ ਕੋਟੇਸ਼ਨ ਹੀ ਬਹੁਤ ਵਧੀਆ ਮਿਲ ਗਈ, ਤਾਂ ਤੁਸੀਂ ਦੂਸਰੀ ਤੇ ਤੀਸਰੀ ਕੋਟੇਸ਼ਨ ਨੂੰ, ਜੇ ਜੇ ਕੋਈ ਬੰਦਾ ਤੁਹਾਨੂੰ ਪਹਿਲੀ ਕੋਟੇਸ਼ਨ ਅੱਠ ਹਜ਼ਾਰ ਅੱਠ ਹਜ਼ਾਰ ਦੀ ਦੇ ਰਿਹਾ, ਦੂਸਰੀ ਕੋਟੇਸ਼ਨ ਤੁਹਾਨੂੰ ਕੋਈ ਦਸ ਦੀ ਦੇ ਰਿਹਾ, ਤੀਸਰੀ ਤੁਹਾਨੂੰ ਗਿਆਰਾਂ ਦੀ ਦੇ ਰਿਹਾ, ਤਾਂ ਤੁਹਾਨੂੰ ਫਿਰ ਇੱਕ ਕੰਪੈਰੀਜ਼ਨ ਕਰਨ ਨੂੰ ਇੱਕ ਚੀਜ਼ ਮਿਲ ਗਈ ਕਿ ਐਪਲ ਵਿਦ ਐਪਲ ਕੰਪੇਅਰ ਕਰੀਏ ਅਸੀਂ ਵੀ ਅੱਠ ਵਾਲਾ ਇਹੋ ਜਿਹਾ ਕੀ ਲਗਾ ਰਿਹਾ ਤੇ ਗਿਆਰਾਂ ਵਾਲਾ ਇਹੋ ਜਿਹਾ ਕੀ ਲਗਾਊਗਾ, ਵੀ ਇਹਦੇ 'ਚ ਫਰਕ ਕੀ ਹੈ, ਇਹ 'ਚ ਫਰਕ ਕੀ ਹੈ, ਇਨਕਲੂਡਡ ਕੀ ਹੈ, ਠੀਕ ਹੈ ਨਾ?
ਹੂੰ ਹੂੰ ਬਿਲਕੁਲ, ਹਾਂਜੀ। ਤੇ ਕੀ ਤੇ ਕੀ ਇਨਕਲੂਡਡ ਹੈ, ਹਾਂਜੀ। ਹੂੰ ਹੂੰ ਬਿਲਕੁਲ ਜੀ, ਹੂੰ
ਤਾਂ ਇਸ ਕਰਕੇ ਪਹਿਲਾਂ ਤਾਂ ਪਲਾਨ ਕਰਨਾ ਹੈ ਜੀ, ਫਿਰ ਤੁਸੀਂ ਤਿੰਨ ਕੋਟੇਸ਼ਨਸ ਲੈਣੀ ਹੈ, ਫਿਰ ਜਿਹੜੇ ਬੰਦੇ ਆ ਰਹੇ ਆ ਕੁਝ ਸਪਲਾਈ ਕਰਦੇ ਆ ਤੇ ਕੁਝ ਸਪਲਾਈ ਯਾਰ ਇੰਸਟਾਲ ਕਰਦੇ ਆ।
ਹੂੰ ਹੂੰ ਇੰਸਟਾਲ ਕਰਦੇ, ਬਿਲਕੁਲ।
ਇਹ ਬਹੁਤ ਜ਼ਰੂਰੀ ਹੈ ਵੀ ਭਾਈ ਤੁਸੀਂ ਇਕੱਲਾ ਜਿਹੜਾ ਇਹ ਕੋਟੇਸ਼ਨ ਦਿੱਤੀ ਹੈ ਸਾਨੂੰ, ਇਹ ਸਪਲਾਈ ਦੀ ਹੈ ਜਾਂ ਸਪਲਾਈ ਐਂਡ ਇੰਸਟਾਲ ਦੀ ਹੈ।
ਹੂੰ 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 ਬਿਲਕੁਲ, ਹੂੰ
ਜਾਂ ਫਿਰ ਜਿਹੜਾ ਤੀਸਰਾ ਇੱਕ ਤੁਹਾਨੂੰ ਦੱਸਦਾ ਕਾਸਟ ਇਫੈਕਟਿਵਨੈਸ।
ਹੂੰ
ਕਾਸਟ ਇਫੈਕਟਿਵਨੈਸ ਇਹ ਹੈ, ਤੁਸੀਂ ਉਹਦਾ ਐਚ ਆਪਣੇ ਆਈਕੀਆ ਦਾ ਨਾਮ ਲਿਆ, ਬਨਿੰਗ ਦਾ ਨਾਮ ਲਿਆ, ਤਾਂ ਉਹਨਾਂ ਤੇ ਨਾ ਇਕੱਲੇ ਫਲੈਟ ਪੈਕ ਵੀ ਮਿਲ ਜਾਂਦੇ।
ਬਿਲਕੁਲ, ਹੂੰ ਬਣ ਜਾਂਦੇ ਆ, ਹਾਂਜੀ।
ਫਲੈਟ ਪੈਕ ਮਤਲਬ ਜੇ ਮੰਨ ਲਓ ਆਪਾਂ ਕੋਈ ਕੈਬਨਿਟ ਲਗਾਉਣੀ ਹੈ, ਤਾਂ ਕੈਬਨਿਟ ਇੱਕ ਤਾਂ ਬਣੀ ਬਣਾਈ ਹੋਣੀ, ਉਹਨੇ ਸਪੇਸ ਬਹੁਤ ਲੈਣਾ।
ਹੂੰ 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 ਹਾਂਜੀ।
ਫਲੈਟ ਪੈਕ ਹੈਗੇ ਵੀ ਉਹਦਾ ਸਾਈਡਾਂ ਵਾਲੇ ਤੇ ਉੱਪਰ ਨੀਚੇ ਵਾਲੇ ਪੱਲੇ ਹੈਗੇ ਆ, ਪਰ ਉਹ ਬਾਕਸ 'ਚ ਪੈਕ ਨੇ, ਤੁਹਾਨੂੰ ਖੋਲ੍ਹ ਕੇ ਉਹਨੂੰ ਜੋੜਨਾ ਪੈਣਾ।
ਫਲੈਟ ਪੈਕ ਆਉਂਦੇ ਆ, ਹਾਂਜੀ। ਹੂੰ ਬਾਕਸ ਪੈਕ ਹੈ, ਉਹਦੇ 'ਚ ਕਰਨਾ। ਇਹਦੇ 'ਚ ਮੈਂਸ਼ਨ ਕਰਨਾ, ਮੈਂ ਤੁਹਾਨੂੰ ਦੱਸਿਆ ਸੀ ਅਸੀਂ ਰੀਸੈਂਟਲੀ ਘਰ ਉਹ ਕਰਵਾਇਆ, ਸਾਰੇ ਸਾਡੇ ਫਲੈਟ ਪੈਕ ਹੀ ਆਏ ਸੀ।
ਹਾਂਜੀ,
ਮੈਨੂੰ ਆਪ ਨੂੰ ਮੇਰੇ ਮੇਰੇ ਦਿਮਾਗ 'ਚੋਂ ਇੰਡੀਆ ਵਾਲੀ ਕਿਚਨ ਚੱਲ ਰਹੀ ਸੀ ਕਿ ਪ੍ਰੋਪਰ ਉਹ ਸਾਰਾ ਕੁਝ ਹੋਊਗਾ ਕਰਕੇ, ਉਹ ਕੁਝ ਵੀ ਨਹੀਂ।
ਹਾਂ ਜੀ
ਮਤਲਬ ਮੈਂ ਬੈਠ ਕੇ ਦੇਖ ਰਹੀ ਹਾਂ, ਉਹਨਾਂ ਨੇ ਬਾਕਸਿਸ ਓਪਨ ਕੀਤੇ, ਫਿਕਸ ਕੀਤੇ, ਉਹ ਸਾਰਾ ਕੁਝ ਮਤਲਬ ਬਸ ਉਹ ਫਿਕਸ ਕਰ ਰਹੇ ਸੀ, ਪੇਚ ਲਾ ਰਹੇ ਸੀ ਬਸ ਉੱਦਾਂ ਹੀ।
ਜੀ, ਬਸ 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 ਬਸ, ਇੱਕ ਦਿਨ 'ਚ ਕਿਚਨ ਲਾਉਂਦੇ ਜੀ।
ਤੇ ਉਹ ਮੈਂ ਇੱਕ ਦਿਨ ਵੀ ਨਹੀਂ ਲੱਗਿਆ, ਮਤਲਬ ਦੋ ਤਿੰਨ ਘੰਟਿਆਂ ਦੇ ਵਿੱਚ ਉਹਨਾਂ ਨੇ ਸਾਰਾ ਕੁਝ ਸੈੱਟ ਕਰਤਾ।
ਹਾਂ ਹਾਂ, ਜਨਰਲੀ ਕਿਚਨ ਇੱਕ ਦਿਨ ਦੇ ਵਿੱਚ ਇੰਸਟਾਲ ਹੋ ਜਾਂਦੀ ਹੈ, ਤੇ ਉਹ ਫਲੈਟ ਪੈਕ ਦੇ ਵਿੱਚ ਤੁਸੀਂ ਅਗਰ ਲਾਓਗੇ, ਉਹਦਾ ਕੋਟੇਸ਼ਨ ਲਾਓਗੇ, ਤੇ ਪਲੱਸ ਤੁਹਾਨੂੰ ਫਿਰ ਚਾਹੀਦਾ ਬੰਦਾ ਲਗਾਉਣ ਵਾਲਾ ਜੀ, ਤੇ ਉਹ ਟ੍ਰੇਡਸ ਲਈ ਵੀ ਅਗੇਨ ਤਿੰਨ ਕੋਟ ਅਗੇਨ।
ਹੂੰ ਹਾਂਜੀ। ਹੂੰ ਲਗਾਉਣ ਵਾਲਾ, ਹਾਂਜੀ, ਜਿਹੜਾ ਇੰਸਟਾਲਰ ਆ। ਬਿਲਕੁਲ, ਹੂੰ
ਤਾਂ ਤਿੰਨ ਵਾਲਾ ਜਿਹੜਾ ਹੈ ਨਾ ਜੀ, ਤੇ ਇਹ ਤਾਂ ਤੁਸੀਂ ਪੱਲੇ ਬੰਨ ਲਓ ਵੀ ਆਪਾਂ ਤਿੰਨ ਕੋਟੇਸ਼ਨਾਂ ਤਾਂ ਲੈਣੀਆਂ ਹੀ ਲੈਣੀਆਂ, ਚਾਹੇ ਤਾਂ ਉਹ ਰਿਕਮੈਂਡਡ ਬੰਦਾ, ਚਾਹੇ ਉਹ ਰਿਕਮੈਂਡਡ ਨਹੀਂ ਹੈ, ਚਾਹੇ ਤੁਸੀਂ ਆਨਲਾਈਨ ਲੱਭਿਆ, ਚਾਹੇ ਕਿਸੇ ਨੇ ਰਿਕਮੈਂਡ ਕੀਤਾ, ਚਾਹੇ ਤੁਸੀਂ ਉਹ ਤੋਂ ਪ੍ਰੀਵੀਅਸਲੀ ਕੰਮ ਵੀ ਕਰਵਾਇਆ, ਤਾਂ ਵੀ ਕੋਸ਼ਿਸ਼ ਕਰੋ ਕਿ ਅਸੀਂ
ਵੀ ਤਿੰਨ ਲੈਣੀਆਂ ਲੈਣੀਆਂ, ਬਿਲਕੁਲ। ਹਾਂਜੀ। ਹੂੰ ਤਾਂ ਵੀ ਤੁਸੀਂ ਲਓ, ਹਾਂਜੀ। ਕੰਪੈਰੀਜ਼ਨ ਕਰੋ ਸਰਵਿਸਿਜ਼ ਦੇ ਵਿੱਚ, ਇਨਵੋਇਸ ਲਓ, ਪ੍ਰੋਪਰ ਚੱਲੋ ਸਾਰਾ ਕੁਝ, ਹਾਂਜੀ।
ਬਿਲਕੁਲ ਬਿਲਕੁਲ। ਇਨਵੋਇਸ ਦਾ ਅਸੀਂ ਇਸ ਨੂੰ ਬਾਰ-ਬਾਰ ਕਿਉਂ ਕਹਿੰਦੇ ਜੀ?
ਹੂੰ ਹੂੰ
ਇਨਵੋਇਸ ਇਸ ਲਈ ਜ਼ਰੂਰੀ ਹੈ ਕਿ ਇੰਸ਼ੋਰੈਂਸ ਪਰਪਸ ਲਈ ਜੇ ਖੁਦਾ ਨਾ ਖਾਸਤਾ ਜਦੋਂ ਆਪਾਂ ਬਿਲਡਿੰਗ ਇੰਸ਼ੋਰੈਂਸ ਕਰਾਉਂਦੇ ਹਾਂ, ਹਰ ਬੰਦਾ ਕਿਉਂਕਿ ਇੱਥੇ ਇੰਸ਼ੋਰੈਂਸ ਜ਼ਰੂਰ ਕਰਾਉਂਦਾ ਜੀ, ਇਹ ਮੰਡੇਟਰੀ ਵੀ ਹੈ।
ਹੂੰ ਬਿਲਕੁਲ, ਹੂੰ ਹਾਂਜੀ। ਹੂੰ ਹੂੰ ਹੂੰ
ਜਦੋਂ ਤੁਸੀਂ ਲੋਨ ਕਰਵਾਉਂਦੇ ਹੋ ਤਾਂ ਲੋਨ ਜਿਹੜਾ ਬੈਂਕ ਹੈ ਉਹ ਕਹਿੰਦਾ ਵੀ ਮੈਨੂੰ ਇੰਸ਼ੋਰੈਂਸ ਦਾ ਸਰਟੀਫਿਕੇਟ ਆਫ ਕਰੰਸੀ ਮੈਨੂੰ ਚਾਹੀਦਾ ਵੀ ਇੰਸ਼ੋਰੈਂਸ ਕਰਾਓ।
ਇੰਸ਼ੋਰੈਂਸ ਦਾ ਚਾਹੀਦਾ ਚਾਹੀਦਾ, ਬਿਲਕੁਲ ਜੀ। ਹੂੰ
ਤੇ ਇੰਸ਼ੋਰੈਂਸ ਅਗਰ ਜੇ ਮੰਨ ਲਓ ਤੁਸੀਂ ਕੋਈ ਇਹੋ ਜਿਹਾ ਕਦੀ ਕੰਮ ਕਰਾਇਆ ਹੋਵੇ ਸਪੈਸ਼ਲੀ ਇਲੈਕਟ੍ਰੀਕਲ ਤੇ ਪਲੰਬਿੰਗ ਦਾ ਜੀ, ਕੋਈ ਇਹੋ ਜਿਹਾ ਕੰਮ ਕਰਾਇਆ ਜਿਹਦੇ 'ਚ ਕਿ ਤੁਸੀਂ ਤੁਹਾਡੇ ਕੋਲ ਇਨਵੋਇਸ ਨਹੀਂ ਹੈ ਜਾਂ ਕੋਈ ਸਬ ਸਟੈਂਡਰਡ ਚੀਜ਼ ਲੱਗੀ ਹੈ।
ਹੂੰ ਹੂੰ
ਸਬ ਸਟੈਂਡਰਡ ਦਾ ਮਤਲਬ ਹੈ ਜਿਹੜੀ ਆਸਟ੍ਰੇਲੀਅਨ ਸਟੈਂਡਰਡ ਨਹੀਂ ਹੈ।
ਬਿਲਕੁਲ, ਹਾਂਜੀ,
ਬਹੁਤ ਸਾਰੀ ਚੀਜ਼ਾਂ ਇਹ ਨਹੀਂ ਹੈ ਵੀ ਕੁਆਲਿਟੀ ਮਾੜੀ ਹੋ, ਜੇ ਉਹਦਾ ਏ ਐਸ ਨੰਬਰ ਨਹੀਂ ਹੈ ਆਸਟ੍ਰੇਲੀਅਨ ਸਟੈਂਡਰਡ, ਤਾਂ ਉਹ ਵੈਲਿਡ ਨਹੀਂ ਮੰਨੀ ਜਾਂਦੀ।
ਕੁਆਲਿਟੀ ਮਾੜੀ, ਹਾਂ ਹੂੰ ਹੂੰ ਵੈਲਿਡ ਨਹੀਂ ਮੰਨੀ ਜਾਂਦੀ ਇੱਥੇ, ਬਿਲਕੁਲ ਜੀ।
ਜਦੋਂ ਵੈਲਿਡ ਨਹੀਂ ਮੰਨੀ ਜਾਂਦੀ ਤਾਂ ਉਹ ਫਿਰ ਇੰਸ਼ੋਰੈਂਸ ਕੰਪਨੀ ਦਾ ਮੇਨ ਸਭ ਤੋਂ ਵਧੀਆ, ਸਭ ਤੋਂ ਵੱਡੀ ਚੀਜ਼ ਪਤਾ ਕੀ ਹੁੰਦੀ ਹੈ?
ਹੂੰ
ਜਦੋਂ ਕਲੇਮ ਆਉਂਦਾ, ਉਹਨਾਂ ਨੇ ਸਭ ਤੋਂ ਪਹਿਲਾਂ ਕੰਮ ਕਰਨਾ ਹੁੰਦਾ ਵੀ ਅਸੀਂ ਰਿਜੈਕਟ ਕਿਵੇਂ ਕਰੀਏ,
ਕਲੇਮ, ਹਾਂ ਕਰੇ, ਹਾਂ, ਉਹਨਾਂ ਦਾ ਪਹਿਲਾਂ ਹੀ ਇਹੀ ਹੁੰਦਾ ਕਿ ਨਾ ਕਰਨ ਵਾਲੇ ਕਿਹੜੇ ਉਹ ਨੇ।
ਨਾ ਕਿਵੇਂ ਕਰਨੀ ਹੈ।
ਹਾਂ,
ਤਾਂ ਉਹ ਉਹ ਫਿਰ ਉਹਨਾਂ ਮੁੱਦਿਆਂ 'ਤੇ ਚੱਲਦੇ ਆ ਵੀ ਆਹ ਆਪਾਂ ਆਪਾਂ ਲੱਭੀਏ ਕੋਈ ਚੀਜ਼ ਜਿਹਦੇ ਲਈ ਆਪਾਂ ਕਹਿ ਸਕੀਏ ਵੀ ਆਹ ਸਹੀ ਨਹੀਂ ਹੈ।
ਹੂੰ ਵੀ ਕਿੱਥੋਂ ਅਸੀਂ ਮਨਾ ਕਰਿਆ।
ਤਾਂ ਜਦੋਂ ਤੁਸੀਂ ਆਪਦੇ ਸਾਰੇ ਬਾਕਸਿਸ ਟਿਕ ਰੱਖਦੇ ਹੋ, ਮੰਨ ਲਓ ਤੁਸੀਂ ਜਦੋਂ ਪਲੰਬਰ, ਇਲੈਕਟ੍ਰੀਸ਼ੀਅਨ ਜਿਹੜੇ ਬੁਲਾ ਲਏ, ਉਹਨਾਂ ਦੀ ਤੁਹਾਡੇ ਕੋਲ ਲਾਇਸੈਂਸ ਦੀ ਕਾਪੀ ਹੈ, ਉਹਨਾਂ ਦੀ ਇੰਸ਼ੋਰੈਂਸ ਦੀ ਕਾਪੀ ਹੈ, ਤੁਹਾਡੇ ਕੋਲ ਇਨਵੋਇਸ ਹੈ, ਤੁਸੀਂ ਜੀ ਐਸ ਟੀ ਪੇ ਕੀਤੀ ਵੀ ਹੈ, ਫਿਰ ਤੁਸੀਂ ਸੇਫ ਹੋ ਜੀ।
ਹੂੰ ਬਿਲਕੁਲ ਜੀ, ਅਗਰੀ। ਹੂੰ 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 ਬਿਲਕੁਲ ਜੀ।
ਫਿਰ ਤੁਸੀਂ ਬਿਲਕੁਲ ਸੇਫ ਹੋ, ਕਿਉਂਕਿ ਤੁਸੀਂ ਜਿਹੜਾ ਕੰਮ ਕਰਾਇਆ, ਤੁਸੀਂ ਸਟੈਂਡਰਡ ਕਰਾਇਆ, ਪੈਸੇ ਦਿੱਤੇ ਹੈ, ਜੀ ਐਸ ਟੀ ਪੇ ਕੀਤੀ ਹੈ, ਤਾਂ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆ ਸਕਦੀ।
ਹੂੰ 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 ਨਹੀਂ ਆਊਗੀ, ਬਿਲਕੁਲ ਜੀ,
ਚਲੋ ਜੀ, ਹੁਣ ਆਪਾਂ ਬੈਕ ਟੂ ਕਿਚਨ ਕਰਦੇ ਹਾਂ ਜੀ। ਕਿਚਨ ਦੇ ਵਿੱਚ ਜਿਹੜੇ ਅਪਲਾਇੰਸਿਸ ਹੈ ਜੀ, ਉਹਨਾਂ ਵੀ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਅਪਲਾਇੰਸਿਸ ਦੀ ਜਿਹੜੀ ਪ੍ਰਾਈਸਿੰਗ ਹੈ ਉਹ ਬਹੁਤ ਜ਼ਿਆਦਾ, ਮਤਲਬ ਕਿ ਵੀ ਲੋ ਤੋਂ ਲੈ ਕੇ, ਮੈਂ ਕਹਿੰਦਾ ਜੀ ਦੋ ਸੌ ਡਾਲਰ ਦੇ ਕੁੱਕ ਟੋਪ ਤੋਂ ਲੈ ਕੇ ਦੋ ਦੋ ਹਜ਼ਾਰ, ਤਿੰਨ ਤਿੰਨ, ਚਾਰ ਚਾਰ ਹਜ਼ਾਰ ਡਾਲਰ ਦੇ ਕੁੱਕ ਟੋਪ ਹੀ ਪਏ ਆ ਇਕੱਲੇ।
ਬਿਲਕੁਲ, ਹਾਂਜੀ, ਚਾਰ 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 ਚਾਹੁੰਦੇ, ਬਿਲਕੁਲ। ਹੂੰ ਹੂੰ
ਤਾਂ ਇਹ ਖਰੀਦਣ ਵੇਲੇ ਬਹੁਤ ਧਿਆਨ ਰੱਖਣ ਦੀ ਲੋੜ ਹੈ ਜੀ। ਅਲੱਗ-ਅਲੱਗ ਕੰਪਨੀ 'ਚ ਜਾਓ ਅਤੇ ਤੁਸੀਂ ਆਪਣਾ ਬਜਟ ਤਿਆਰ ਕਰੋ ਕਿ ਹਾਂ ਆਪਾਂ ਕਿੰਨੇ ਕੁ ਪੈਸੇ ਲੈਣੇ ਆ।
ਹੂੰ ਹੂੰ
ਇਹਦਾ ਮਤਲਬ ਇਹ ਨਹੀਂ ਹੈ ਵੀ ਜੇ ਤੁਸੀਂ ਸਸਤਾ ਅਪਲਾਇੰਸ ਲੈ ਰਹੇ ਹੋ ਵੀ ਉਹ ਮਾੜਾ ਹੈ, ਠੀਕ ਹੈ ਨਾ ਜੀ, ਜਾਂ ਉਹਦੀ ਉਹ ਉਹ ਐਨਰ ਐਨਰਜੀ ਰੇਟਿੰਗ ਚੈੱਕ ਕਰੋ, ਠੀਕ ਹੈ।
ਬਿਲਕੁਲ ਜੀ। ਐਨਰਜੀ ਰੇਟਿੰਗ ਚੈੱਕ ਕਰੋ ਜੀ, ਹਾਂਜੀ।
ਬਸ ਇਹ ਹੈ ਵੀ ਕੋਈ ਕਈ ਵਾਰ ਤਾਂ ਦੇਖੋ ਜੀ ਗੱਲਾਂ ਇਹ ਹੈ ਵੀ ਕੁਛ ਚੀਜ਼ਾਂ ਤਾਂ ਦੇਖੋ ਫਲੈਸ਼ੀ ਵੀ ਹੋ ਜਾਂਦੀਆਂ।
ਹੂੰ ਬਿਲਕੁਲ ਜੀ। ਹੂੰ
ਕੁਛ ਲੋਕਾਂ ਨੂੰ ਇਹ ਹੁੰਦਾ ਵੀ ਭਾਈ ਮੈਂ ਬਹੁਤ ਸਾਰੇ ਪੈਸੇ ਲਾਉਣੇ ਆ ਜਾਂ ਮੈਂ ਇੱਕ ਬ੍ਰਾਂਡ ਦਿਖਾਉਣਾ, ਠੀਕ ਹੈ।
ਹੂੰ ਹੂੰ ਹਾਂ ਬਿਲਕੁਲ,
ਕਾਰ ਤਾਂ ਟੋਇਟਾ ਦੀ ਵੀ ਉੱਥੇ ਲੈ ਕੇ ਜਾਂਦੀ ਹੈ ਅਤੇ ਮਰਸੀਡੀਜ਼ ਵੀ ਉੱਥੇ ਲੈ ਕੇ ਜਾਂਦੀ ਹੈ, ਠੀਕ ਹੈ ਜੀ, ਪਰ ਬ੍ਰਾਂਡ ਜ਼ਰੂਰੀ ਹੈ।
ਮਰਸੀਡੀਜ਼ ਵੀ ਇੱਥੇ ਲੈ ਲਏ, ਬਿਲਕੁਲ ਬਿਲਕੁਲ। ਹਾਂ, ਬ੍ਰਾਂਡ ਜ਼ਰੂਰੀ।
ਤਾਂ ਉਹ ਵੀ ਇੱਕ ਆਪਣੀ ਆਪਣੀ ਚੋਇਸ ਹੈ ਜੀ, ਉਹਦੇ 'ਚ ਤਾਂ ਅਸੀਂ ਕੁਝ ਕਮੈਂਟ ਨਹੀਂ ਕਰਾਂਗੇ।
ਹਾਂ ਹੂੰ ਹੂੰ
ਜਿਹੜਾ ਵੀ ਜਿੰਨੇ ਕੁ ਤੁਹਾਡੀ ਪੋਕਟ ਅਲਾਓ ਕਰਦੀ ਹੈ ਤਾਂ ਉਸ ਤਰੀਕੇ ਦੇ ਤੁਸੀਂ ਆਪਣੇ ਅਪਲਾਇੰਸਿਸ ਲਓ, ਪ੍ਰੋਪਰ ਤਰੀਕੇ ਨਾਲ ਕੰਮ ਕਰੋ।
ਵੀ ਇਸ ਹਿਸਾਬ ਨਾਲ ਚਲੋ। ਹੂੰ ਹੂੰ ਅਪਲਾਇੰਸਿਸ 'ਚ ਆਪਾਂ ਡਿਸ਼ ਵਾਸ਼ਰ ਐਡ ਕਰ ਦਈਏ, ਇੱਥੇ ਬਹੁਤ ਕਾਮਨ ਹੈ ਡਿਸ਼ ਵਾਸ਼ਰ, ਖਾਸ ਕਰਕੇ ਸਾਡੇ ਲਈ ਟਾਈਮ ਵੇਸਟ ਹੁੰਦਾ।
ਲਓ ਜੀ, ਹਾਂ, ਡਿਸ਼ ਵਾਸ਼ਰ ਤੁਹਾਨੂੰ ਮੈਂ ਗੱਲ ਦੱਸਦਾ। ਸਾਡੇ ਇੱਕ ਦੀਦੀ ਨੇ, ਸਾਡੇ ਜੋਤੀ ਦੀਦੀ, ਅਤੇ ਉਹ ਇੱਥੇ ਆਏ ਆਏ ਅਤੇ ਕਹਿੰਦੇ ਕਹਿੰਦੇ ਜੀ ਕਿ ਉਹਨਾਂ ਦੀ ਉਹ ਟੀਚਰ ਸੀਗੇ ਇੰਡੀਆ, ਅਤੇ ਉਹ ਟੀਚ ਇੱਥੇ ਆਏ ਤਾਂ ਆਫ ਕੋਰਸ ਜਿਹੜੇ ਟੀ ਜਦੋਂ ਨਾ ਬਾਰਾਂ ਪੰਦਰਾਂ ਸਾਲ ਪਹਿਲਾਂ ਆਏ ਸੀ ਤਾਂ ਇੰਡੀਆ ਵਾਲੇ ਲੋਕਾਂ ਨੂੰ ਬੜਾ ਕਰੇਜ਼ ਸੀ ਵੀ ਉਹ ਬਾਗੀ ਅਤੇ ਵੀ ਆਪਾਂ ਇੱਥੇ ਰਹਿ ਗਏ, ਵੀ ਵੀ ਗੱਲ ਗੱਲਬਾਤਾਂ ਬੜੀਆਂ ਕਰਦੇ ਸੀ।
ਹੂੰ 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 ਬਿਲਕੁਲ ਜੀ। ਹੂੰ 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 ਹਾਂਜੀ,
ਉਦੋਂ ਆਪਣਾ ਕਾਰਡ ਆਉਂਦਾ ਸੀਗਾ ਟੈਲਸਟਰਾ ਦਾ ਵੀ ਪੰਜਾਹ ਸੈਂਟ ਦੇ ਨਾ ਪਹਿਲੇ ਲੱਗਦੇ ਸੀ, ਉਦੋਂ ਬਾਅਦ ਜਿੰਨੇ ਮਰਜ਼ੀ ਕਾਲਾਂ ਕਰੀ ਚੱਲੋ।
ਲੱਗ ਕੇ ਫਲੈਗ ਫਲੈਗ ਫਾਲ ਹੁੰਦਾ ਸੀ ਕੁਛ, ਹਾਂਜੀ।
ਤਾਂ ਉਹ ਉੱਥੋਂ ਕਾਲਾਂ ਆਉਣੀਆਂ ਦੀਦੀ ਨੂੰ, ਭਾਈ ਵੀ ਕੀ ਕੰਮ ਕਰਦੇ ਹੋ ਤੁਸੀਂ ਇੱਥੇ, ਕੰਮ ਮਿਲ ਗਿਆ ਤੁਹਾਨੂੰ?
ਹੂੰ ਹੂੰ ਹੈ ਹਾਂ,
ਸਭ ਤੋਂ ਪਹਿਲਾਂ ਲੋਕਾਂ ਦਾ ਹੁੰਦਾ ਕੰਮ ਮਿਲ ਕੰਮ ਮਿਲ ਗਿਆ, ਕੰਮ ਮਿਲ ਗਿਆ। ਉਹ ਕਹਿੰਦੇ ਕਹਿੰਦੇ ਜੀ ਤੇਰੇ ਭਾਜੀ ਨੂੰ ਤਾਂ ਡੀ ਸੀ ਲਵਾਤਾ ਸੀ। ਕਹਿੰਦੀ ਦੀਦੀ ਨੇ ਉਹਨੂੰ ਕਹਿਤਾ ਵੀ ਤੇਰੇ ਭਾਜੀ ਨੂੰ ਤਾਂ ਵੀ ਡੀ ਸੀ ਲਵਾਤਾ ਸੀ।
ਅੱਛਾ।
ਕਹਿੰਦੀ ਡੀ ਸੀ ਲਵਾਤਾ ਸੀ? ਇੱਥੇ ਡੀ ਸੀ ਲੱਗ ਗਿਆ ਸੀ? ਕਹਿੰਦੀ ਹਾਂ, ਕਹਿੰਦੀ ਇੱਥੇ ਤਾਂ ਨਾ ਸੌਖਾ ਹੈ, ਕਹਿੰਦੀ ਡੀ ਸੀ ਦਾ ਕੰਮ ਨਾ, ਡੀ ਸੀ ਲਵਾਤਾ ਸੀਗਾ ਅਤੇ ਉਹ ਵਧੀਆ ਕਹਿੰਦੀ ਆਪਦੀ ਜੋਬ ਕਰਦੇ ਆ ਅਤੇ ਵਧੀਆ ਫਸਟ ਕਲਾਸ ਕਹਿੰਦੀ ਕੰਮ ਹੈ ਉਹਨਾਂ ਦਾ।
ਹੂੰ ਹੂੰ ਅੱਛਾ,
ਅਤੇ ਉਹ ਭਾਈ ਉਹ ਤਾਂ ਉਹਨਾਂ ਤਾਂ ਸਾਰੇ ਪਿੰਡ 'ਚ ਦੱਸਤਾ ਭਾਈ ਵੀ ਉਹਨਾਂ ਦਾ ਉਹ ਜੋਤੀ ਦੇ ਘਰ ਵਾਲਾ ਮਾਨ ਸਾਹਿਬ, ਮਾਨ ਸਾਹਿਬ ਡੀ ਸੀ ਲੱਗ ਗਏ ਭਾਈ, ਉੱਥੇ ਡੀ ਸੀ ਲੱਗ ਗਏ।
ਉੱਥੇ ਰੌਲਾ ਪੈਣਾ ਹੀ ਆ ਵੀ ਡੀਸੀ ਉੱਥੇ ਲੱਗ ਗਿਆ। ਹਾਂ
ਅਤੇ ਪਿੰਡਾਂ 'ਚ ਮਾਹੌਲ ਇਹੋ ਜਿਹਾ ਹੁੰਦਾ ਵੀ ਉਹ ਸਾਰੇ ਕਿਤੇ ਡੀ ਸੀ ਡੀ ਸੀ ਹੋ ਗਈ, ਵੀ ਡੀ ਸੀ ਲੱਗ ਗਏ ਭਾਈ।
ਡੀਸੀ, ਹਾਂ, ਕਿਉਂਕਿ ਡੀਸੀ ਤਾਂ ਆਪਣੇ ਪ੍ਰਧਾਨ ਮੰਤਰੀ ਤੋਂ ਵੀ ਉੱਚਾ ਲੱਗਿਆ ਦਾ ਇੰਡੀਆ ਦੇ ਵਿੱਚ ਵੀ ਡੀਸੀ ਲੱਗ ਗਿਆ।
ਹਾਂ ਬਸ, ਹਾਂ ਡੀ ਸੀ ਦਾ ਡੀ ਸੀ ਆਪਾਂ ਤਾਂ ਆਪਾਂ ਤਾਂ ਗੱਲਾਂ 'ਚ ਨਹੀਂ ਤੂੰ ਉਹ ਕਿ ਡੀ ਸੀ ਲੱਗੇ, ਅਤੇ ਉਹ ਚੀਜ਼ ਹੈ ਜੀ।
ਗੱਲਾਂ 'ਚ ਕਹਿੰਦੇ ਤੂੰ ਡੀਸੀ ਲੱਗਿਆ।
ਅਤੇ ਉਹ ਡੀ ਸੀ ਲਾਤੇ ਜੀ ਉਹਨਾਂ ਨੇ, ਕਾਗਜ਼ਾਂ 'ਚ ਡੀ ਸੀ ਲਾਤਾ ਅਤੇ ਸਾਰੇ ਪਿੰਡ 'ਚ ਪਤਾ ਲੱਗਿਆ ਵੀ ਡੀ ਸੀ ਹੈ।
ਹੂੰ ਅੱਛਾ, ਹੂੰ ਵੀ ਡੀਸੀ ਲੱਗ ਗਿਆ, ਹਾਂ।
ਅਤੇ ਉਹ ਉਹ ਤੋਂ ਵਿਚਾਰੀ ਤੋਂ ਮਤਲਬ ਕਿ ਵੀ ਜਿਹਨੂੰ ਦੱਸਿਆ ਸੀਗਾ ਉਹ ਤੋਂ ਵਾਰੀ ਵਾਰੀ ਉਹਨੂੰ ਉਹਦੇ ਪਚੇ ਨਾ ਉਹਦੇ ਵੀ ਯਾਰ ਵੀ ਮੈਨੂੰ ਬੁਲਾ ਕੇ ਇਸ ਨਾਲ ਅਸੀਂ ਵੀ ਲੱਗ ਜਾਈਏ ਇੱਥੇ ਆ ਕੇ, ਕੋਈ ਸਾਡਾ ਵੀ ਸਿਸਟਮ ਬਣਾਓ।
ਹੂੰ ਹਾਂ। ਹੂੰ ਹੂੰ ਹੂੰ
ਫੇਰ ਉਹਨੇ ਇੱਕ ਦਿਨ ਕਿਹਾ, ਕਹਿੰਦੇ ਕਹਿੰਦੇ ਭਾਜੀ ਫੋਨ 'ਤੇ ਗੱਲ ਚੱਲ ਰਹੀ ਸੀ, ਕਿੱਥੇ ਹੈ?
ਹੂੰ ਹੂੰ
ਕਹਿੰਦੀ ਉਹ ਡੀ ਸੀ ਲੱਗੇ ਆ, ਕੰਮ ਕਰੀ ਜਾਂਦੇ ਆ ਉਹਦਾ।
ਹੂੰ
ਕਹਿੰਦੀ ਤੂੰ ਕਹਿੰਦੀ ਇਸ ਵੇਲੇ ਸਾਢੇ ਅੱਠ ਨੌ ਵਜੇ ਰਾਤ ਦੇ ਵੀ ਇਸ ਵੇਲੇ ਵੀ ਕੰਮ ਕਰਦੇ ਆ?
ਹੂੰ ਹੂੰ
ਹਾਂ, ਕਹਿੰਦੀ ਮੇਨਲੀ ਕੰਮ ਡੀ ਸੀ ਦਾ ਕੰਮ ਇਸ ਵੇਲੇ ਹੀ ਹੁੰਦਾ। ਕਹਿੰਦੀ ਸਮਝ ਨਹੀਂ ਆਈ।
ਅੱਛਾ, ਹਾਂ
ਫੇਰ ਉਹਨੇ ਦੱਸਿਆ ਡੀ ਸੀ ਤੈਨੂੰ, ਕਹਿੰਦੀ ਤੂੰ ਕੀ ਸਮਝੀ ਜਾਂਦੀ ਹੈ ਜੋਤੀ ਦੀ?
ਹਾਂ,
ਕਹਿੰਦੀ ਕਹਿੰਦੀ ਡੀ ਸੀ ਭਾਜੀ, ਕਹਿੰਦੀ ਉੱਦਾਂ ਹੀ ਡਿਪਟੀ ਕਮਿਸ਼ਨਰ।
ਡਿਪਟੀ ਕਮਿਸ਼ਨਰ।
ਕਹਿੰਦੀ ਨਹੀਂ ਕਮਲੀਏ, ਕਹੀ ਉਹ ਡਿਸ਼ ਕਲੀਨਰ ਹੈ,
ਅੱਛਾ,
ਉਹ ਭਾਂਡੇ ਮਾਂਜ ਰਹੇ ਆ ਕਹਿੰਦੀ।
ਭਾਂਡੇ ਮਾਂਜ ਰਹੇ, ਔਰ ਚੱਕੋ।
ਤਾਂ ਇਹ ਗੱਲ ਹੈ ਜੀ।
ਅੱਛਾ, ਹਾਂ, ਡਿਸ਼ ਵਾਸ਼ਰ ਜ਼ਰੂਰੀ ਹੈ।
ਤਾਂ ਇਹ ਡਿਸ਼ ਵਾਸ਼ਰ ਤੋਂ ਯਾਦ ਆਇਆ ਮੇਰੇ ਵੀ ਸਾਡੇ ਭਾਜੀ ਨੂੰ ਦੇਖੋ ਦੀਦੀ ਨੇ ਕੀ ਕੀਤਾ ਜੀ, ਉਹਨਾਂ ਨੂੰ ਡਿਸ਼ ਕਲੀਨਰ ਕਹਿਤਾ।
ਹੂੰ। ਨਹੀਂ, ਇੱਥੇ ਇਕੱਲੇ ਤੁਹਾਡੇ ਭਾਜੀ ਨਹੀਂ, ਮੈਨੂੰ ਲੱਗਦਾ ਸਾਰੇ ਇੱਥੇ ਜਿੰਨੇ ਵੀ ਹਸਬੈਂਡ ਆ, ਉਹ ਕੁਕਿੰਗ ਨਹੀਂ ਆਉਂਦੀ ਹੁੰਦੀ, ਤੁਹਾਨੂੰ ਵੀ ਪਤਾ ਇੰਡੀਆ ਦੇ ਵਿੱਚ ਫਰਕ ਹੁੰਦਾ, ਪਰ ਡਿਸ਼ ਵਾਸ਼ਰ ਦਾ ਰੋਲ ਨਿਭਾਉਂਦੇ ਆ।
ਦੇਖੋ ਚਲੋ। ਹੂੰ, ਸਹੀ ਹੈ ਜੀ।
ਡਿਸ਼ ਵਾਸ਼ਰ ਬਹੁਤ ਘੱਟ ਯੂਜ਼ ਹੁੰਦਾ ਆਪਣੇ ਪੰਜਾਬੀ ਫੈਮਲੀਆਂ 'ਚ।
ਨਹੀਂ, ਮੈਂ ਚੁੱਪ ਹੈ ਜੀ, ਮੈਂ ਨਹੀਂ ਬੋਲਦਾ ਇਸ ਤੇ ਨਾ ਕੁਛ।
ਹਾਂ, ਤੇ ਭਾਂਡੇ ਧੋਣ ਦਾ ਕਦੇ ਕਦੇ ਫਰਜ਼ ਨਿਭਾ ਲੈਂਦੇ ਆ।
ਤੇ ਹਾਂਜੀ ਹਾਂ, ਬਿਲਕੁਲ ਬਿਲਕੁਲ।
ਹੂੰ, ਸਾਰੇ। ਹੂੰ,
ਡਿਸ਼ ਵਾਸ਼ਰ, ਹਾਂ ਜੀ, ਜਿਹੜੀ ਡਿਸ਼ ਵਾਸ਼ਰ ਦੱਸਿਆ ਇਹਨਾਂ ਨੇ ਜੀ, ਡਿਸ਼ ਵਾਸ਼ਰ ਬਹੁਤ ਵਧੀਆ ਮਸ਼ੀਨ ਹੈ ਜੀ। ਇੱਕ ਜਿਹੜੀ ਬਹੁਤ ਰਾਹਤ ਦੀ ਮਸ਼ੀਨ ਹੈ।
ਭਾਂਡੇ ਧੋ ਦਿੰਦਾ ਤੁਹਾਡੇ। ਹੂੰ।
ਤੁਸੀਂ ਖਾਓ ਪੀਓ, ਨਾਲ ਦੀ ਨਾਲ ਆਪਦਾ ਭਾਂਡਾ ਡਿਸ਼ ਵਾਸ਼ਰ ਚਲਾ ਦਿਓ, ਠੀਕ ਹੈ ਜੀ। ਮ- ਚਾਹੇ ਉਹ ਅ, ਕੰਚ ਦਾ ਹੈ, ਚਾਹੇ ਉਹ ਮੈਲਾਮਾਈਨ ਦਾ ਹੈ, ਚਾਹੇ ਉਹ ਸਟੀਲ ਦਾ ਹੈ, ਜਿਹੋ ਜਿਹਾ ਮਰਜ਼ੀ ਭਾਂਡਾ ਜੀ ਉਹਨੂੰ ਤੇ ਉਹ ਜਿਵੇਂ ਜਿਵੇਂ ਦਾ ਜਿਵੇਂ ਲਿਬੜਿਆ ਉਵੇਂ ਦਾ ਉਵੇਂ ਤੁਸੀਂ ਡਿਸ਼ ਵਾਸ਼ਰ 'ਚ ਧਰ ਦਿਓ।
ਸਟੀਲ ਦਾ ਚਾਹੇ ਐਲੂਮੀਨੀਅਮ ਹੈ, ਸਾਰੇ ਚੱਲਦਾ। ਹੂੰ
ਸ਼ਾਮ ਨੂੰ ਜਦੋਂ ਸਾਰੇ ਸਾਰੇ ਦਿਨ ਦੇ ਭਾਂਡੇ ਜਦੋਂ ਤੁਹਾਡੇ ਡਿਸ਼ ਵਾਸ਼ਰ ਚਲੇ ਗਏ, ਇੱਕ ਟਿੱਕੀ ਪਾਓ, ਠੀਕ ਹੈ, ਉਹ ਆਉਂਦੀ ਟੈਬਲੇਟ ਆਉਂਦੀ ਹੈ ਡਿਸ਼ ਵਾਸ਼ਰ ਵਾਲੀ, ਉਹ ਪਾਓ ਤੇ ਉਹਨੂੰ ਔਨ ਕਰ ਦਿਓ ਤੇ ਅੰਦਰੋਂ ਭਾਂਡੇ ਐਂ ਨਿਕਲਦੇ ਆ ਜਿਵੇਂ ਨਵੇਂ ਲਏ ਹੁੰਦੇ ਆ, ਠੀਕ ਹੈ ਜੀ, ਐਨ ਗਰਮ ਗਰਮ ਤੇ ਨਵੇਂ ਨਵੇਂ ਭਾਂਡਿਆਂ ਵਾਂਗੂ ਨਿਕਲਦੇ ਆ।
ਹੂੰ। ਟੈਬਲੇਟ ਆਉਂਦੀ ਹੈ, ਡਿਸ਼ ਵਾਸ਼ ਟੈਬਲੇਟ, ਹਾਂਜੀ। ਚਮਕਦੇ ਬਿਲਕੁਲ। ਹਾਂ। ਹੂੰ, ਬਿਲਕੁਲ ਜੀ।
ਇਹ ਡਿਸ਼ ਵਾਸ਼ਰ ਹੈ ਜੀ, ਇਹ ਬਹੁਤ ਜ਼ਰੂਰੀ ਹੈ। ਪੁਰਾਣੇ ਘਰਾਂ 'ਚ ਨਹੀਂ ਲੱਗਿਆ ਹੁੰਦਾ ਭਾਈ ਕਈ ਵਾਰੀ।
ਪੁਰਾਣੇ ਘਰਾਂ 'ਚ ਕਈਆਂ 'ਚ ਨਹੀਂ ਲੱਗਿਆ ਹੁੰਦਾ, ਪਰ ਜ਼ਿਆਦਾਤਰ 'ਚ ਲੱਗਿਆ ਹੁੰਦਾ।
ਹਾਂਜੀ,
ਅੱਜ ਕੱਲ੍ਹ ਇੰਸਟਾਲ ਹੋਣ ਵੀ ਲੱਗ ਜਾਂਦਾ।
ਨਵੇਂ 'ਚ ਤਾਂ ਆਫਕੋਰਸ ਹੁੰਦਾ ਹੀ ਹੈ ਜੀ, ਪਰ ਪੁਰਾਣੇ 'ਚ ਕਈਆਂ 'ਚ ਨਹੀਂ ਹੁੰਦਾ।
ਹਾਂ, ਨਵਿਆਂ 'ਚ ਤਾਂ ਹੈਗਾ ਹੀ ਹੈਗਾ। ਹਾਂਜੀ, ਨਹੀਂ ਹੁੰਦਾ ਸੀ ਬਿਲਕੁਲ।
ਤਾਂ ਇਸ ਕਰਕੇ ਜਦੋਂ ਤੁਸੀਂ ਪਲਾਨ ਕਰੋ ਤਾਂ ਡਿਸ਼ ਵਾਸ਼ਰ ਵੀ ਪਲਾਨ ਕਰ ਸਕਦੇ ਹੋ, ਜਿਹੜਾ ਕਿ ਮੈਨੂੰ ਲੱਗਦਾ ਹੈ ਵੀ ਮੈਂ ਅਸੀਂ ਰੀਸੈਂਟ ਇੱਕ ਅ, ਕਿਸੇ ਪ੍ਰਾਪਰਟੀ ਲਈ ਲਿਆ ਸੀਗਾ, ਉਹ ਛੇ ਸੌ ਡਾਲਰ ਤੋਂ ਲੈ ਕੇ ਨਾ ਬਾਰਾਂ ਸੌ ਡਾਲਰ ਤੱਕ, ਛੇ ਸੌ, ਅੱਠ ਸੌ, you know ਨੌ ਸੌ ਸਮਥਿੰਗ, ਤਾਂ ਬਹੁਤ ਵਧੀਆ ਕੁਆਲਿਟੀ ਦਾ ਆ ਜਾਂਦਾ।
ਹੂੰ। ਪਲਾਨ ਕਰੋ। ਬਿਲਕੁਲ ਜੀ। ਹੂੰ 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 ਵਧੀਆ, ਹਾਂਜੀ ਹਾਂਜੀ।
ਛੇ ਸੱਤ ਸੌ ਦਾ ਮਤਲਬ ਕਿ ਯੂਰੋ ਦੇ ਅਪਲਾਇੰਸਿਸ ਆਉਂਦੇ ਆ, which is very good, okay, builder range ਕਿਹਾ ਜਾਂਦਾ ਉਹਨੂੰ, ਤੇ ਉਹ ਉਹ ਲੱਗ ਜਾਂਦਾ ਛੇ ਸੱਤ ਸੌ 'ਚ।
Very good, ਹਾਂਜੀ। ਹੂੰ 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 ਹੂੰ
ਤੇ ਉਹਦੀ ਇੰਸਟਾਲੇਸ਼ਨ ਵੀ ਇਲੈਕਟ੍ਰੀਸ਼ੀਅਨ ਕਰਦਾ ਜੀ, ਪਲੰਬਰ ਐਂਡ ਇਲੈਕਟ੍ਰੀਸ਼ੀਅਨ, ਕਿਉਂਕਿ ਉਹਨੂੰ ਪਾਵਰ ਪੁਆਇੰਟ ਵੀ ਚਾਹੀਦਾ ਤੇ ਉਹਨੂੰ ਪਲੰਬਿੰਗ ਲਈ ਆਪਣਾ ਪਾਣੀ ਜਿਹੜਾ ਉਹਨੇ ਥਰੋ ਕਰਨਾ ਹੈ ਤਾਂ ਉਹ ਵੀ ਚਾਹੀਦਾ।
ਬਿਲਕੁਲ ਜੀ। ਹੂੰ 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 ਪਲੰਬਰ ਐਂਡ ਇਲੈਕਟ੍ਰੀਸ਼ੀਅਨ ਆਉਂਦੇ ਅਲੱਗ ਟਾਈਮ। ਹੂੰ ਹੂੰ ਥਰੋ ਕਰਨਾ ਉਹਦੇ ਲਈ ਵੀ ਚਾਹੀਦਾ, ਬਿਲਕੁਲ ਜੀ।
ਤਾਂ ਡਿਸ਼ ਵਾਸ਼ਰ ਬਹੁਤ ਵਧੀਆ ਤੁਸੀਂ ਦੱਸਿਆ।
ਹੂੰ ਹੂੰ
ਤਾਂ ਇਹ ਹੈ ਜੀ ਕਿਚਨ ਦਾ ਹਾਲ। ਤੇ ਕਿਚਨ ਤੇ ਅਗੇਨ ਐਂਡ ਅਗੇਨ ਤੁਹਾਨੂੰ ਦੱਸਦੇ ਹਾਂ ਜੀ, ਜੇ ਤੁਹਾਨੂੰ ਰੈਨੋਵੇਸ਼ਨ ਦੇ ਰਿਲੇਟਡ ਵੀ ਕੋਈ ਅਮ, ਕਿਸੇ ਸਲਾਹ ਦੀ ਲੋੜ ਹੈ ਜਾਂ ਕੋਈ ਗੱਲ ਹੈ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ।
ਹੂੰ ਹੂੰ
ਫੇਰ ਮੈਂ ਜਿਵੇਂ ਲਾਸਟ ਵੀਕ ਕਿਹਾ ਸੀਗਾ ਜੀ, ਜੇ ਸਾਨੂੰ ਨਹੀਂ ਪਤਾ ਤਾਂ ਅਸੀਂ ਤੁਹਾਨੂੰ ਪੁੱਛ ਕੇ ਦੱਸ ਦਾਂਗੇ। ਇਹ ਸਾਡੀ ਜ਼ਿੰਮੇਵਾਰੀ ਹੈ, ਇਹ ਸਾਡੇ ਤੇ ਛੱਡ ਦਿਓ ਵੀ ਜਿਹੜਾ ਤੁਹਾਡਾ ਸਵਾਲ ਹੋਊਗਾ ਉਹਦਾ ਆਨਸਰ ਅਸੀਂ ਤੁਹਾਨੂੰ ਦਵਾਂਗੇ। ਉਹ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਵੀ ਤੁਸੀਂ ਅਗਰ ਪੁੱਛਿਆ ਤਾਂ ਤੁਹਾਨੂੰ ਉਹਦਾ ਅਸੀਂ ਆਨਸਰ ਲੈ ਕੇ ਦਈਏ।
ਜ਼ਰੂਰ ਦੇਵਾਂਗੇ।
ਚਾਹੇ ਤੁਸੀਂ ਇੰਡੀਆ ਤੋਂ ਦੇਖ ਰਹੇ ਹੋ, ਚਾਹੇ ਤੁਸੀਂ ਦੁਨੀਆ ਦੇ ਕਿਸੇ ਕੋਨੇ ਤੇ ਬੈਠੇ ਦੇਖ ਰਹੇ ਹੋ, ਤੁਹਾਡਾ ਕੋਈ ਵੀ ਸਵਾਲ ਹੋਏਗਾ ਉਹ ਐਡਰੈਸ ਕੀਤਾ ਜਾਏਗਾ। ਕਿਉਂ ਐਚ ਕੇ?
ਹਾਂਜੀ, ਬਿਲਕੁਲ ਜੀ। ਤੇ ਅੱਜ ਇੱਥੇ ਮੈਂ ਮੈਂਸ਼ਨ ਕਰੂੰਗੀ ਕਿ ਪੋਡਕਾਸਟ ਆਪਣਾ ਸਾਰੇ ਹੀ ਦੇਖਦੇ ਹੋਣਗੇ, ਸਪੈਸ਼ਲੀ ਇੱਥੇ ਵੀ ਜਿੰਨੇ ਵੀ ਆਪਣੇ ਇੰਡੀਅਨ ਭੈਣ ਭਾਈ ਬਿਜ਼ਨਸ ਟ੍ਰੇਡਸ ਹੈਗੇ ਨੇ, ਜਿਹੜੇ ਸਪੈਸ਼ਲੀ ਟ੍ਰੇਡਸ ਇੱਦਾਂ ਦੇ ਜਿਹਦੇ ਵਿੱਚ ਰੈਨੋਵੇਸ਼ਨਸ ਵਾਲੇ ਕੰਮ, ਕੋਈ ਪਲੰਬਰ ਆ, ਕੋਈ ਇਲੈਕਟ੍ਰੀਸ਼ੀਅਨ ਆ, ਜਾਂ ਉਸ ਤੋਂ ਇਲਾਵਾ ਵੀ ਜਿਹੜੇ ਵੀ ਤੁਹਾਡਾ ਕੀਤਾ, ਤੁਸੀਂ ਨੀਚੇ ਆਪਣਾ ਆਪਣੇ ਕੰਟੈਕਟ ਇਹ ਵਾਲੇ ਐਪੀਸੋਡ ਦੇ ਨੀਚੇ ਆਪਣੇ ਨੰਬਰਸ ਦਿਓ, ਆਪਣੇ ਬਿਜ਼ਨਸ ਬਾਰੇ ਦੱਸੋ, ਅਸੀਂ ਉਹ ਵੀ ਪ੍ਰਮੋਟ ਕਰਾਂਗੇ, ਕਿਉਂਕਿ ਇੱਕ ਦੂਜੇ ਨੂੰ ਆਪਾਂ ਹੈਲਪ ਕਰਨੀ ਅੱਗੇ।
ਬਹੁਤ ਵਧੀਆ ਗੱਲ ਕਹੀ ਅੱਜ ਕੱਲ੍ਹ ਤੁਸੀਂ, ਕਿਉਂਕਿ ਆਪਣੇ ਭਾਈਚਾਰੇ ਦੇ ਵਿੱਚ ਦੇਖੋ ਜੀ, ਅੱਜ ਕੱਲ੍ਹ ਟ੍ਰੇਡ ਦੀ ਕਮੀ ਨਹੀਂ ਹੈ।
ਹਾਂਜੀ। ਹੂੰ
ਤੁਸੀਂ ਲੱਭਣ ਜਾਓਗੇ ਨਾ, ਤੁਹਾਨੂੰ ਜਿਵੇਂ ਤੁਸੀਂ ਕਿਹਾ ਨਾ ਦੋ ਤਿੰਨ ਦੱਸੇ, ਮੈਂ ਤੁਹਾਨੂੰ ਮਾੜੇ ਜਿਹੇ ਵੱਧ ਦੱਸ ਦੇਣਾ।
ਬਿਲਕੁਲ ਜੀ। ਹੂੰ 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 ਹਾਂਜੀ।
ਚਾਹੇ ਤੁਸੀਂ ਤਾਂ ਪੇਵਿੰਗ ਕਰਾਉਣੀ ਹੈ, ਚਾਹੇ ਰੂਫਿੰਗ ਕਰਾਉਣੀ ਹੈ, ਚਾਹੇ ਤੁਸੀਂ ਕਲੈਡਿੰਗ ਕਰਾਉਣੀ ਹੈ, ਚਾਹੇ ਤੁਸੀਂ ਫਲੋਰਿੰਗ ਕਰਾਉਣੀ ਹੈ, ਕਿਚਨ ਹੈ, ਬਾਥਰੂਮ ਹੈ, ਤੇ ਉਸ ਤੋਂ ਬਾਅਦ ਤਾਂ ਕਰਟਨ ਲਵਾਉਣੇ ਹੈ, ਠੀਕ ਹੈ ਜੀ, ਸਿਕਿਉਰਿਟੀ ਸਕਰੀਨਸ ਲਵਾਉਣੀ ਹੈ, ਫੇਕ ਗਰਾਸ ਲਵਾਉਣਾ ਹੈ, ਤੁਸੀਂ ਨੇਮ ਦਾ ਥਿੰਗ ਜੀ।
ਹਾਂਜੀ ਬਿਲਕੁਲ। ਹੂੰ ਹੂੰ ਬਿਲਕੁਲ ਜੀ। ਹਾਂਜੀ। ਹੂੰ ਬਿਲਕੁਲ ਜੀ। ਹਾਂਜੀ। ਹੂੰ ਹਾਂਜੀ।
ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਵਧੀਆ ਵਧੀਆ ਸਕਿਲਡ ਮਤਲਬ ਕਿ ਟ੍ਰੇਡਸ ਦੇ ਬੰਦੇ ਹੈਗੇ ਹੈ ਤੇ ਅਸੀਂ ਉਹਨਾਂ ਨੂੰ ਪ੍ਰਮੋਟ ਕਰਾਂਗੇ ਜੀ।
ਬਿਲਕੁਲ। ਹੂੰ ਹਾਂਜੀ।
ਤੁਸੀਂ ਦੱਸੋ ਸਾਨੂੰ, ਅਸੀਂ ਤੁਹਾਡਾ ਨਾਮ ਤੇ ਨੰਬਰ ਵੀ ਦਵਾਂਗੇ ਵੀ ਭਾਈ ਜੇ ਤੁਸੀਂ ਇਹਦੇ ਰਿਲੇਟਡ, ਪਰ ਸ਼ਰਤ ਇਹ ਹੈ ਜੀ, ਤੁਸੀਂ ਆਪਦਾ ਜਿਹੜੀ ਆਪਦੀ ਡਿਊ ਡਿਲੀਜੈਂਸ ਕਰਨੀ ਹੈ, ਜਿਹਨੇ ਲਵਾਉਣਾ ਹੈ ਜੀ, ਉਹ ਤੁਸੀਂ ਜ਼ਰੂਰ ਕਰਿਓ।
ਬਿਲਕੁਲ। ਹੂੰ ਬਿਲਕੁਲ। ਹੂੰ ਹਾਂਜੀ, ਉਹ ਆਪਣਾ ਚੈੱਕਅਪ ਕਰਕੇ, ਬਿਲਕੁਲ ਜੀ।
ਅਸੀਂ ਆਪਦਾ ਜ਼ਰੂਰ ਦੱਸ ਦਾਂਗੇ ਵੀ ਆਹ ਆਹ ਬੰਦੇ ਆਪਣੇ ਟ੍ਰੇਡ ਦੇ ਆਪਣੀ ਕਮਿਊਨਿਟੀ 'ਚ ਐਡੀਲੇਡ ਦੇ ਵਿੱਚ ਇਹ ਕੰਮ ਕਰਦੇ ਨੇ, ਇਹ ਤੁਹਾਨੂੰ ਜ਼ਰੂਰ ਦੱਸ ਦਾਂਗੇ ਜੀ ਅਸੀਂ।
ਹੂੰ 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 ਹਾਂਜੀ,
ਬਾਕੀ ਆਫ ਕੋਰਸ ਮੈਲਬਨ, ਸਿਡਨੀ ਤੋਂ ਵੀ ਅਗਰ ਕੋਈ ਸਾਡੇ ਨਾਲ ਕਿਸੇ ਆਸਟ੍ਰੇਲੀਆ ਭਰ ਚੋਂ ਕੋਈ ਵੀ ਕੰਟੈਕਟ ਕਰਨਾ ਚਾਹੁੰਦਾ ਹੈ, ਆਪਣਾ ਆਪਣੇ ਆਪ ਨੂੰ ਪ੍ਰਮੋਟ ਕਰਨਾ ਚਾਹੁੰਦਾ, ਤਾਂ ਸਾਨੂੰ ਜ਼ਰੂਰ ਦੱਸਿਓ ਜੀ, ਤਾਂ ਕਿ ਅਸੀਂ ਤੁਹਾਡੇ ਨੰਬਰ ਵੀ ਡਿਸਪਲੇ ਕਰ ਸਕੀਏ।
ਤਾਂ ਜ਼ਰੂਰ ਜੁੜੋ। ਬਿਲਕੁਲ ਜੀ।
ਕਿਉਂ ਐਚ ਕੇ?
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ।
ਤੇ ਅੱਜ ਦੇ ਐਪੀਸੋਡ 'ਚ ਲੈਂਦੇ ਹਾਂ ਵਿਦਾ ਫਿਰ, ਤੇ ਕਿਉਂਕਿ ਆਪਾਂ ਫਲੋਰਿੰਗ ਤੇ ਕਿਚਨ ਕਵਰ ਕਰ ਲਈ, ਹੁਣ ਅਗਲੇ ਐਪੀਸੋਡ 'ਚ ਆਪਾਂ ਬਾਥਰੂਮ ਤੇ ਬਾਕੀ ਇੱਕ ਦੋ ਚੀਜ਼ਾਂ ਕਵਰ ਕਰਾਂਗੇ, ਤਾਂ ਕਿ ਇੱਕ ਰੈਨੋਵੇਸ਼ਨ ਦਾ ਜਿਹੜਾ ਇੱਕ ਨਾ ਪੂਰਾ ਇੱਕ ਪੈਕੇਜ ਪੈਕੇਜ ਆਪਾਂ ਦੇ ਸਕੀਏ।
ਚਲਿਏ ਵਿਦਾ, ਹਾਂਜੀ, ਨੈਕਸਟ ਟਾਈਮ ਮਿਲਦੇ ਹਾਂ। ਬਿਲਕੁਲ ਜੀ। ਬਿਲਕੁਲ ਜੀ। ਪ੍ਰੋਪਰ ਟੌਪਿਕ ਆ, ਪ੍ਰੋਪਰ ਐਗਜ਼ਾਮਪਲ ਦੇ ਕੇ ਚੱਲੀਏ। ਹਾਂਜੀ, ਬਿਲਕੁਲ।
ਉਦੋਂ ਬਾਅਦ ਆਪਾਂ ਲਵਾਂਗੇ, ਇੱਕ ਦਿਨ ਆਪਾਂ ਰੱਖਾਂਗੇ ਅੱਜ ਕੇ ਸਵਾਲ ਜਵਾਬ, ਠੀਕ ਹੈ?
ਬਿਲਕੁਲ ਜੀ। ਹੂੰ ਹੂੰ ਹਾਂਜੀ ਹਾਂਜੀ ਬਿਲਕੁਲ ਜੀ।
ਇੱਕ ਦਿਨ ਆਪਾਂ ਸਵਾਲ ਲਵਾਂਗੇ ਜਿਹੜੇ ਸਾਰੇ ਇਕੱਠੇ ਕਰਕੇ ਤੇ ਉਹਨਾਂ ਦੇ ਜਵਾਬ ਦਵਾਂਗੇ, ਠੀਕ ਹੈ ਜੀ? ਤਾਂ ਹੁਣ ਲੈਣੇ ਜੀ ਵਿਦਾ ਸੀ ਮੁੱਦੇ ਰੀਅਲ ਸਟੇਟ ਦੇ ਅੱਜ ਦੇ ਐਪੀਸੋਡ ਤੋਂ। ਹਮੇਸ਼ਾ ਸਾਡੇ ਨਾਲ ਜੁੜੇ ਰਹੋ ਜੀ ਸ਼ੁੱਕਰਵਾਰ ਨੂੰ, ਫਰਾਈਡੇ, ਹਰ ਸ਼ਾਮ ਨੂੰ ਸੱਤ ਵਜੇ। ਤੇ ਹੁਣ ਲਓ ਸਾਨੂੰ ਇਜਾਜ਼ਤ ਦੀ। Thank you very much, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।